17 EF ਹੋਣੀ।
ਨਜ਼ਾਰਾ ਲੱਭਣਾ ਕਿਤੇ। ਫਾਈਨਲੀ ਫੇਰ ਪਹੁੰਚ ਗਏ ਏਅਰਪੋਰਟ ਤੇ। ਏਅਰਪੋਰਟ ਤੇ ਪਹੁੰਚ ਗਏ। ਹਾਂਜੀ, ਸਤਿ ਸ੍ਰੀ ਅਕਾਲ। ਸਵੇਰੇ ਉੱਠੇ 4 ਵਜੇ, ਪਰ ਹੈਰਾਨੀ ਵਾਲੀ ਗੱਲ, 5 ਵਜੇ ਦਿਨ ਨਿਕਲ ਆਉਂਦਾ ਹੈ, ਹਨਾ? ਕੀ ਨਿਕਲ ਆਉਂਦਾ 5 ਵਜੇ ਦਿਨ ਕੇ। ਏਅਰਪੋਰਟ ਤੇ ਆ ਗਏ ਫੇਰ ਆਪਾਂ। ਕਿੱਥੇ ਚੱਲੇ ਤੁਹਾਨੂੰ ਦੱਸਦੇ ਆਂ। ਜਾਂਦੇ ਛੋਟੇ ਮੋਟੇ ਟੂਰ ਆਪਣੇ ਬਣਦੇ ਰਹਿੰਦੇ, ਕੈਨੇਡਾ, ਆਸਟ੍ਰੇਲੀਆ ਵੀ ਕਿਸੇ ਦਿਨ ਜਾਵਾਂਗੇ, ਪਰ ਹੁਣ ਆਪਾਂ ਤੁਹਾਨੂੰ ਦੱਸਦੇ ਆਂ।
ਹੈਂ? ਪਾਣੀ ਦੀ ਬੋਤਲ। ਹਜ਼ੂਰ ਸਾਹਿਬ ਨਹੀਂ ਗਏ, ਇਹਨਾਂ ਨੇ ਚੁੱਕ ਚੁੱਕ ਮਾਰ ਕੇ ਸਾਰਾ ਪਾੜ ਛੱਡਿਆ ਵੇਖੀ।
ਆ ਵੇ, ਇਹਨਾਂ ਨੇ ਬੜਾ ਕੰਮ ਖਰਾਬ ਕੀਤਾ, ਬਹੁਤ ਚੁੱਕ ਚੁੱਕ ਮਾਰਦੇ।
ਉਹੜਾ ਚੁੱਕ ਚੁੱਕ ਮਾਰਦੇ ਆ। ਆਹੋ, ਉਹਨਾਂ ਨੇ ਪਾੜ ਹੀ ਛੱਡਿਆ ਕੁੜੀ ਆ।
ਹਾਂ,
ਇੱਧਰ ਥੱਲਿਓਂ ਵੀ ਪਾਟਾ ਸਾਈਡਾਂ ਨੁੱਕਰਾਂ ਦੇ।
ਆ ਕੱਢਦੇ ਉਹ।
ਆਉੜੇ ਸਕਰਾਜ ਲੱਗ।
ਆ ਅਸੀਂ ਰੋਟੀ ਪੈਕ ਕਰਕੇ ਲਿਆਂਦੀ ਆ ਆਪਣੀ, ਦਿੱਲੀ ਏਅਰਪੋਰਟ ਤੇ ਖਾਣੀ ਹੈ, ਇਹ ਨਹੀਂ ਸਕੈਨ ਹੋਣੀ, ਪਾ ਲਓ, ਕੋਈ ਗੱਲ ਨਹੀਂ।
ਦਿੱਲੀ ਏਅਰਪੋਰਟ ਤੇ ਨਹੀਂ ਖਾਣੀ, ਇੱਥੇ ਹੀ ਖਾ ਲੈਣੀ ਅੰਦਰ।
ਐਵੇਂ ਇੱਥੇ ਖਾ ਲੈਣੀ।
ਚੱਲ ਰਮਨ, ਮੇਰੀ ਗੱਲ
ਨਾਲ ਮੈਂ ਸ਼ਾਲ ਲੈ ਕੇ ਆਈ, ਠੰਡ ਬੜੀ ਲੱਗਦੀ।
ਜਿਆਦੇ ਹੁਣ ਤਰਲੇ ਨਾ ਮਾਰੀ, ਅਸੀਂ ਗੱਡੀ ਲਾ ਕੇ ਆਉਂਦੇ ਆ ਤੇ ਫੇਰ ਤੁਹਾਡੇ ਮੈਂ ਪਾਸ ਕਰਾ ਦਿੰਦਾ।
ਚੱਲ ਠੀਕ ਆ। ਸਾਡਾ ਟੈਚੀ ਅੜ ਗਿਆ, ਹੁਣ ਅੜਾ ਕੇ ਬਹਿ ਗਏ ਈ।
ਰਹਿਣ ਦੋ, ਕੋਈ ਨਹੀਂ।
ਤੇ ਰੱਖਿਆ ਉਹਨਾਂ ਨੇ ਸਾਡਾ, ਤੋੜ ਦੇਣਾ ਹੀ ਉਹ ਹੈਂਡਲ ਜਿਹਾ, ਇਹਨੂੰ ਸੈੱਟ ਕਰ ਲਿਓ ਪ੍ਰਭ ਹੁਣੇ ਹੀ।
ਉੱਤੇ ਨਾਲ ਮੈਂ ਜਾਂ ਤੇ ਉੱਥੋਂ ਨਵਾਂ ਲਵਾਂਗੇ, ਇਹਨੂੰ ਉੱਥੇ ਹੀ ਸੁੱਟ ਕੇ ਆਉਣਾ ਤੇ ਜਾਂ
ਹਾਂ, ਏਅਰਪੋਰਟ ਤੇ ਹੁਣ ਅੰਦਰ ਐਂਟਰੀ ਕਰਨ ਲੱਗੇ।
ਯਾਰ ਕਿਆ ਇਧਰੋਂ ਮੇਰੇ ਖਿਆਲ ਚ ਉਹ ਵਾ ਟਰਮੀਨਲ, ਉਧਰੋਂ ਹੀ ਜਾਣਾ।
ਹਾਂ, ਹੁਣ ਅਸੀਂ ਅੰਦਰ ਐਂਟਰੀ ਕਰਨ ਲੱਗੇ ਬਸ।
ਇੱਥੇ ਪਾਣੀ ਆਧਾਰ ਕਾਰਡ ਵੀ ਕੱਢਣੇ ਪੈਣੇ ਸੱਚੀ ਤੇ।
ਆਧਾਰ ਕਾਰਡ, ਪੈਨ ਕਾਰਡ ਸਾਰਾ ਕੁਝ।
ਜਾਓ ਜਾਓ।
ਅੰਮ੍ਰਿਤਸਰ ਦੇ ਏਅਰਪੋਰਟ 'ਚ ਐਂਟਰ ਕੀਤੇ ਅੰਦਰ।
ਇਹ ਪਹਿਲੀ ਵਾਰੀ ਕੀਤੀ ਇੱਥੇ ਇੰਟਰਨੈਟ।
ਸਹੀ ਗੱਲ। ਬਸ ਮਿਲਣ ਲੱਗੇ ਸਾਨੂੰ ਹੁਣ ਇੱਥੇ।
ਮੈਂ ਕਹਾਂ ਮੈਡਮ ਸੀਟਾਂ ਦੋਨੇ ਨਾਲ ਨਾਲ ਕਰੋ।
ਆਹੋ, ਨਾਲ ਨਾਲ ਕਿਉਂ ਵੱਖ ਨਾ ਰਖਾ ਲਿਓ ਸੀਟਾਂ, ਝੋਨਾ ਕੁਛ ਨਿਕਲ ਆਵੇ। ਸਾਰੇ ਤੇ ਖਲਾ ਖਲਾ ਕੇ ਵੇਖਣ ਡੇ। ਨਹੀਂ, ਇਹ ਨਹੀਂ ਪਾਇਆ, ਪਰ ਫਿਰ ਵੀ ਕੋਈ ਨਾ ਕੋਈ ਕੱਢ ਹੀ ਦਿੰਦੇ ਹੁੰਦੇ। ਤੁਹਾਡੀਆਂ ਪੱਗ ਦੀਆਂ ਪਿੰਨਾਂ ਨਾ ਹੁਣ ਵਿੱਚ।
ਨਹੀਂ, ਉਹ ਨਹੀਂ ਮੈਂ ਲਿਆਂਦੀਆਂ ਸੱਚ।
ਹਾਂ, ਲਿਆਂਦੀਆਂ।
ਕਿੱਥੇ ਪਈਆਂ?
ਉਹ ਕਿੱਥੇ ਪਈਆਂ? ਵਧੀਆ ਦਰਬਾਰ ਸਾਹਿਬ ਬਣਿਆ।
ਪਰਸ ਦੀ ਤਣੀ ਟੁੱਟ ਗਈ ਆ ਤੇ ਹੁਣ ਕੱਛੇ ਮਾਰ ਲਿਆ ਬੀਬੀਆਂ ਵਾਂਗ, ਜਿੱਦਾਂ ਬੈਂਕ ਚੋਂ ਪੈਸੇ ਕਢਾ ਕੇ ਨਹੀਂ ਆਈਆਂ ਹੁੰਦੀਆਂ। ਹੋਰ ਹਿਸਾਬ ਕੱਛੇ।
ਕੋਈ ਨਹੀਂ, ਮੈਂ ਜਾ ਕੇ ਕਰ ਲੈਣਾ ਜੁਗਾੜਮੈਂਟ, ਵੇਖੀ।
ਹੁਣ ਇਹ ਗੇਟ ਨੰਬਰ 3 ਤੇ ਇੱਥੇ ਉਹ ਬੈਠੇ ਆ ਸਾਰੇ ਹੀ। ਇੱਥੇ ਕੀ ਬਹਿਣਾ ਮੈਨੂੰ ਲੱਗਦਾ।
ਧਿਆਨ ਨਾਲ ਪ੍ਰਭ, ਥੱਲੇ ਧਿਆਨ।
ਇੱਧਰ ਇਹਨਾਂ ਨੇ ਉਹ ਬਣਾਏ ਆ ਸੂਟਾਂ ਸਾਟਾਂ ਪਰ ਇੱਥੇ ਉਹ ਜਾਣਾ ਮਾਲ ਟਾਈਪ ਜਿਹਾ ਹੀ ਬਣਾ ਛੱਡਿਆ ਇਹਨਾਂ ਨੇ।
ਮੋਲ ਹੀ ਬਣਾ ਛੜਿਆ ਅੰਦਰ।
ਆਹ ਵੇਖਿਓ ਹੁਣ, ਆਹ ਵੇਖਿਓ, ਆ ਮੇਰਾ ਬੈਗ ਤੋੜ ਛੜਿਆ ਜੱਟਣੀ, ਇੰਨੀ ਸਟਰੋਂਗ ਹੀ ਇਹਨਾਂ ਨੇ ਤੋੜ ਕਿੱਦਾਂ ਦਿੱਤੀ ਹੈ।
ਉਹ ਝੜ ਗਈ ਉਹਨਾਂ ਦੇ ਉਹੜੇ। ਮੈਂ ਕਿਹਾ ਸੀ ਡੱਬੇ 'ਚ ਬੰਦ ਕਰਕੇ ਰੱਖੀ।
ਆ ਲਈ ਜੇ ਹੁਣ ਮੈਂ ਰੱਬ ਨਾਲ ਸ਼ੁਕਰ ਕਰੋ ਮੈਂ ਆਪਣੇ ਬੈਗ 'ਚ ਰੱਖੀਆਂ ਸੀ, ਨਹੀਂ ਤੇ ਮੈਨੂੰ ਮੈਂ ਕਿੱਥੋਂ ਨਵਾਂ ਬੈਗ ਕਿੱਥੋਂ ਲੈਂਦੀ ਫਿਰਨਾ, ਇਹਨਾਂ ਤੇ ਮਹਿੰਗਾ ਬੜਾ ਦੇਣਾ। ਇਹ
ਬਣਾ ਲਿਆ ਜੁਗਾੜ?
ਬਣਾ ਲਿਆ ਕਿ ਲੈ ਆ ਲੈ ਆ ਲੈ, ਬਸ ਠੀਕ।
ਜੱਟ ਜੁਗਾੜੀ ਹੁੰਦੇ ਨੇ, ਲਾ ਹੀ ਲੈਂਦੇ ਕੋਈ ਨਾ ਕੋਈ ਜੁਗਾੜ। ਬਸ ਠੀਕ ਆ, ਸਰ ਜਾਣਾ।
ਬਹਿ ਗਏ ਆ, ਪ੍ਰਭ ਉੱਥੇ ਖੜੇ ਬਸ ਬਾਹਰ ਵੇਖੀ ਜਾਂਦੇ। ਅਸੀਂ ਗਲਤ ਚੱਲ ਗਏ ਹਾਂ, ਲਾਈਨ 'ਚ ਲੱਗ ਕੇ ਕਹਿੰਦੇ ਵੀ ਆ ਜਾਓ ਆ ਜਾਓ, ਤੇ ਸਾਨੂੰ ਲੱਗਾ ਕਿ ਸ਼ਾਇਦ ਸਾਨੂੰ ਬੁਲਾਇਆ ਵਾ, ਤੇ ਕਹਿੰਦੇ ਨਹੀਂ ਤੁਹਾਡੀ ਫਲੈਟ ਨਹੀਂ ਹੈ। ਮੈਂ ਕੋਈ ਨਹੀਂ, ਭੁਲੇਖਾ ਪੈ ਜਾਂਦਾ ਹੁੰਦਾ ਕਈ ਕਈ ਵਾਰੀ। ਤੇ ਠੰਡ ਲੱਗਣੀ ਹੁਣੇ ਸ਼ੁਰੂ ਹੋ ਗਈ। ਵੈਸੇ ਸ਼ਾਲ ਮੈਂ ਐਤਕੀ ਫਿਰ ਲੈ ਕੇ ਆਈ ਹਾਂ, ਐਤਕੀ ਅੱਗੇ ਨਾਲੋਂ ਵੀ ਮੋਟਾ ਲੈ ਕੇ ਆਈ। ਮੈਨੂੰ ਤੇ ਇੱਥੇ ਬੜੀ ਠੰਡ ਲੱਗਣ ਡਈ, ਹੁਣ ਇੱਥੇ ਸ਼ਾਲ ਕੱਢ ਲਿਆ ਤੇ ਚੰਗੇ ਨਹੀਂ ਲੱਗਣਾ। ਕਿਉਂ?
ਹੈਂ?
ਮੈਂ ਜੇ ਇੱਥੇ ਸ਼ਾਲ ਕੱਢ ਲਿਆ ਚੰਗੇ ਨਹੀਂ ਲੱਗਣਾ।
ਨਹੀਂ ਨਹੀਂ, ਇੱਥੇ ਨਹੀਂ ਕੱਢਣਾ, ਇੱਥੇ ਬਾਹਰ ਤੇ ਨਿਕਲੀਏ ਇੱਥੋਂ ਮਾੜਾ ਜਿਹਾ।
ਆਹੋ, ਇਹ ਸਾਰੀਆਂ ਆਵੇ ਵਧੀਆ ਬਣਿਆ ਵਾ।
ਰੋਟੀ ਪਾਣੀ
ਰੋਟੀ ਇੱਥੇ ਨਹੀਂ, ਰੋਟੀ ਦਿੱਲੀ ਜਾ ਕੇ ਖਾਣੀ।
ਦਿੱਲੀ ਜਾ ਖਾਣੀ, ਸੌਰੀ, ਦਿੱਲੀ ਜਾ ਖਾ ਲਾ।
ਹਾਂ, ਦਿੱਲੀ ਜਾ ਕੇ ਰੋਟੀ ਖਾਵਾਂਗੇ। ਅਗਲਾ ਸਫ਼ਰ ਚੰਗੀ ਤਰ੍ਹਾਂ ਨਹੀਂ, ਪਿਛਲੀ ਵਾਰੀ ਅਸੀਂ ਪੈਸੇ ਖਰਚਦੇ ਰਹੇ ਹਾਂ ਤੇ ਹਾਂ ਚਲੋ ਕੌਫੀ ਤੱਕ ਤੇ ਪੀ ਲਾਂਗੇ, ਪਰ ਜਿਹੜੇ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਨਹੀਂ ਖਾਣੀਆਂ।
100 ਦੀ ਕੌਫੀ ਅੰਦਰੋਂ ਮਿਲ ਜਾਂਦੀ ਰਹੀ, ਸੌਂਫ ਦੀ ਕੌਫੀ। ਹਾਂ, ਬਿਸਕੁਟ ਵੀ। ਨਾ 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 ਨਾ।
ਹਾਂ, ਅਸੀਂ ਨਹੀਂ ਖਾਣਾ।
ਇੱਕ ਤੇ ਉਹ ਏਅਰ ਇੰਡੀਆ ਦਾ ਜਹਾਜ਼ ਇਹ ਤੇ ਤੁਰਨ ਲੱਗਾ ਵਾ, ਹਨਾ? ਇਹ ਤੇ ਤੁਰਨ ਲੱਗਾ।
ਅਸੀਂ ਜਹਾਜ਼ ਹੀ ਵੇਖਣ ਡਏ ਉਦੋਂ ਦੇ।
ਅਸੀਂ ਜਹਾਜ਼ ਹੀ ਵੇਖਣ ਦੇ ਕਿਹੜਾ ਕਿਹੜਾ ਜਾਂਦਾ ਵਾ। ਸਾਡਾ ਤੇ ਇੰਡੀਗੋ ਆ, ਸਾਡੀ ਇੰਡੀਗੋ ਆ, ਖਲੋਤੀਆਂ ਟਰਾਲੀਆਂ ਜੀ, ਇਹਨਾਂ 'ਚ ਜਾਣਾ ਆਪਾਂ। ਗਰਾਊਂਡ ਫੋਰਸ ਟਰੈਕਟਰਾਂ ਦੇ ਕੰਮ ਖਿੱਚੀ ਜਾਂਦੇ ਹਨਾ। ਓਏ ਮਿੱਤਰਾ, ਆ ਗਿਆ ਆਪਣਾ ਜਹਾਜ਼ ਹੁਣ। ਉਹ ਆਉਂਦਾ ਈ, ਛਾਲਾਂ ਮਾਰਦਾ ਆਉਂਦਾ ਈ।
ਚ ਲੱਗ ਤੇ ਗਏ ਦੁਬਾਰਾ ਕੱਢ ਨਾ ਦੇਣ।
ਜਹਾਜ਼ ਵਿਖਾ ਕੇ ਤੇ ਬਿਠਾ, ਬੱਸ 'ਚ ਜਾਣਾ।
ਬੱਸ 'ਚ ਬਿਠਾਉਣ ਡਏ ਆ ਉਹ ਤੇ ਬੱਸ 'ਚ ਬਣਾਉਣ ਡਏ, ਉੱਥੇ ਜਾ ਕੇ ਪਤਾ ਲੱਗੂ ਕੀ ਹਿਸਾਬ ਕਿਤਾਬ ਹੈ।
ਉਹੀ ਕਹਿ ਰਿਹਾ ਬਿਠਾ ਤੇ ਬੱਸ ਇਹ ਦਿੱਲੀ ਤੇ ਬੱਸ ਤੇ ਨਹੀਂ ਹੈਗਾ, ਇੰਡੀਗੋ ਬੱਸ ਨਾਲ ਲੈਂਦੇ ਹੁਣ, ਇੰਡੀਗੋ ਬੱਸ।
ਓਏ, ਬੱਸ 'ਚ ਬਿਠਾ ਦੇ ਲੱਗੇ ਕਿਤੇ ਬੱਸ 'ਚ ਨਾ ਦਿੱਲੀ ਲੈ ਜਾਣ ਸਾਨੂੰ।
ਉਹੀ ਕਹਿ ਰਿਹਾ ਕਿ ਬੱਸ
ਇੰਨਾ ਕੁ ਤੁਰ ਹੀ ਲੈਨੇ ਪਿੰਡਾਂ ਵਾਲੇ, ਫਿਰ ਕੀ ਹੋ ਗਿਆ।
ਆਹ ਜਹਾਜ਼ ਲੱਗਾ ਲੱਗਾ।
ਉਹ ਵੇ ਉੱਥੇ ਕਿ ਜਾਣਾ ਤੇ ਲੈ ਦੱਸ, ਅਸੀਂ ਤਾਂ ਤੁਰ ਕੇ ਚੱਲ ਜਾਣਾ ਯਾਰ, ਭਾਵੇਂ ਤੁਰ ਕੇ ਲੈ ਜਾਂਦੇ।
ਉਹੀ ਕਹਿਣਾ ਬੱਸ ਤੇ ਘੁਮਾ ਕੇ ਆਹ ਸਾਹਮਣੇ ਜਹਾਜ਼ ਆਉਂਦਾ ਲੱਗਾ।
ਹਾਂ, ਸਾਹਮਣੇ ਜਾ ਤੇ ਬੱਸ 'ਚ ਲੈ ਕੇ ਚੱਲੇ। ਉਹ ਨਹੀਂ ਨਹੀਂ, ਇਹ ਥੋੜਾ ਪ੍ਰੋਫੈਸ਼ਨਲ ਟ੍ਰੀਟਮੈਂਟ ਹੈ ਨਾ।
ਉਹ ਜਹਾਜ਼ ਲੈ ਜਾਣਾ। ਵਧੀਆ ਗੱਲ, ਵਧੀਆ।
ਮੈਨੂੰ ਤਾਂ ਲੱਗਦਾ ਕਿ ਦਿੱਲੀ ਲੈ ਚੱਲੇ ਇੰਡੀਗੋ ਤੇ ਬੱਸ ਤੇ। ਜਾਣਾ ਸੀ ਬਸ ਇੱਥੇ ਹੀ ਜਾਣਾ ਸੀ ਤੇ ਬੱਸ ਤੇ ਲੈ ਕੇ ਜਾਣ ਡਏ।
ਹੁਣ ਮੈਂ ਕਿਹਾ ਇਹ ਜ਼ਿਆਦਾ ਵੱਡਾ ਹੁੰਦਾ ਆ ਏਅਰ ਨਾਲ।
ਅਸੀਂ ਚੜਨ ਲੱਗੇ ਆ, ਪਿੱਛੇ ਦੀ ਸਾਨੂੰ ਚੜਾਉਣ ਲੱਗੇ ਆ।
ਉਹ ਜਹਾਜ਼
ਚੜ ਚੱਲੇ ਅਸੀਂ ਅੱਜ ਇੰਡੀਗੋ ਤੇ ਵੀ। ਹੈਂ,
ਹੈ।
ਚੜ ਚੱਲੇ ਮੈਂ ਕਿਹਾ ਇੰਡੀਗੋ ਤੇ ਵੀ ਅੱਜ।
ਚਲੋ ਜੀ, ਫਾਈਨਲੀ ਬਹਿ ਚੱਲੇ ਆ।
ਉਹ ਵੀ ਬਹਿ ਗਏ ਆਪਾਂ ਤੇ ਇੱਧਰ ਪ੍ਰਭ ਮੇਰੇ ਸ਼ਾਲ ਕੱਢਣ ਲੱਗੀ ਆ ਤੇ ਉਹ ਕੱਢ ਦਿੱਤਾ ਜੀ।
ਆ ਲੈ।
ਸ਼ਾਲ ਬਿਨਾਂ ਮੇਰਾ ਫਲਾਈਟ ਵਿੱਚ ਸਰਦਾ ਨਹੀਂ ਹੈਗਾ। ਸਹੀ ਗੱਲ ਹੈ। ਕਿਉਂ ਪ੍ਰਭ? ਮੈਂ ਸ਼ਾਲ ਬਿਨਾਂ ਨਹੀਂ ਸਰਦਾ।
ਪਾਣੀ ਪਾਣੀ।
ਪਾਣੀ, ਪਾਣੀ ਰਹਿਣ ਦੋ ਹਜੇ, ਕੱਢ ਲਓ ਵੈਸੇ, ਕੱਢ ਲਓ। ਮੈਂ ਨਹੀਂ, ਰਹਿਣ ਦੋ, ਮੁਫਤ ਹੀ ਮਿਲਣਾ। ਆਹੋ, ਤੇ ਪਾਣੀ ਤੱਕ ਤੇ ਮਿਲਣਾ, ਉਹ ਰੋਟੀ ਦਾ ਪਾਣੀ ਨਹੀਂ ਸਾਨੂੰ ਮਿਲਣਾ, ਪਾਣੀ ਮਿਲਣਾ ਬਸ।
ਡੇਢ ਘੰਟੇ।
ਬਾਕੀ ਅਸੀਂ ਪਰੌਂਠੇ ਲਿਆਂਦੇ ਆ, ਕੋਈ ਗੱਲ ਨਹੀਂ ਅਚਾਰ ਨਾਲ। ਮੈਂ ਕਿਹਾ ਅਚਾਰ ਨਾਲ ਪਰੌਂਠੇ ਲਿਆਂਦੇ ਆ, ਕੋਈ ਗੱਲ ਨਹੀਂ।
ਓਏ, ਤਿੰਨ ਤਿੰਨ ਵਾਲੀਆਂ ਸੀਟਾਂ ਆਪਣਾ ਦੋ।
ਕਿਤੇ ਦੋ ਵਾਲੀਆਂ, ਤਿੰਨਾਂ ਵਾਲੀਆਂ ਸੀਟਾਂ। ਮੈਂ ਪ੍ਰਭ, ਮੈਂ ਤੇ ਹੋ ਗਈ ਬਾਰੀ ਵੱਲ, ਤੁਹਾਡੇ ਲਾਗੇ ਤਾਂ ਪਤਾ ਨਹੀਂ ਬਹਿਣਾ ਵੀ ਕਿੰਨੇ ਆ।
ਤਿੰਨਾਂ ਵਾਲੀਆਂ ਸੀਟਾਂ ਨਾ ਬਾਰੀਆਂ ਬਾਰੀਆਂ ਬੜੀਆਂ ਛੋਟੀਆਂ।
ਜੇ ਕੋਈ ਕੁੜੀ ਕੜੀ ਬੈਠੀ, ਮੈਂ ਇੱਧਰ ਹੋ ਜਾਣਾ ਹੈ, ਤੇ ਜੇ ਕੋਈ ਬੰਦਾ ਬਹਿ ਕੇ ਫਿਰ ਬੈਠੇ ਰਹਿਣਾ।
ਉਹੀ ਨਾ, ਬਾਰੀਆਂ ਬੜੀਆਂ ਛੋਟੀਆਂ।
ਮੈਂ ਨਹੀਂ ਹੋਣਾ ਬਾਰੀ ਲਾਗੇ, ਮੈਨੂੰ ਬਹੁਤ ਕੰਫਰਟੇਬਲ ਫੀਲ ਹੁੰਦਾ ਹੈ। ਆਹ ਵਾਹਵਾ ਵੱਡੀ ਫਲੈਟ ਆ ਵੈਸੇ, ਹਨਾ?
ਇਹ ਜ਼ਿਆਦਾ ਜਹਾਜ਼ ਵੱਡਾ ਹੈ ਫਲੈਟ।
ਜਹਾਜ਼ ਵੱਡਾ ਹੈ, ਆਹ ਜਹਾਜ਼ ਵੱਡਾ ਹੈ।
ਐਕਸ। ਚੱਲ ਲਓ ਜੀ, ਆਪਾਂ ਚੜ੍ਹ ਗਏ ਫੇਰ ਉੱਤੇ।
ਸੂਰਜ ਨੇੜੇ ਆਉਂਦੇ।
ਆਹ ਥੱਲੇ ਵੀ ਸੂਰਜ ਦੇ ਇੰਨੀ ਨੇੜੇ ਨਾ, ਉੱਤੇ ਜਾ ਕੇ ਹੋਰ ਨੇੜੇ ਰਹਿਣਾ।
ਹਨਾ? ਕੋਈ ਕੀ ਪੜਨ ਡੇ?
ਮੈਂ ਪੁੱਛਣਾ ਸੀ ਕਿ ਕੌਫੀ ਫ੍ਰੀ ਆ ਕਿ ਚਾਰਜਸ ਲੱਗਣੇ ਆ? ਪੁੱਛਣਾ ਇੰਗਲਿਸ਼ ਚ ਕੀ ਕਰਨਾ, ਪੰਜਾਬੀ ਕਿ ਪੰਜਾਬੀ?
ਪੰਜਾਬੀ ਚ ਪੁੱਛ ਲਓ, ਕਾਫੀ ਫ੍ਰੀ ਹੈ।
ਐਕਸਕਿਊਜ਼ ਮੀ ਕਰਕੇ।
ਐਕਸਕਿਊਜ਼ ਮੀ ਗਿਆ ਤੇ ਜੋ ਮਰਜ਼ੀ ਗਿਆ, ਪੁੱਛ ਲਿਓ ਵੀ ਕਾਫੀ ਫ੍ਰੀ। ਕਹਿੰਦੇ ਨਹੀਂ, ਫ੍ਰੀ ਨਹੀਂ ਆ, ਪੈਸੇ ਦੇ ਕੇ ਲੈਣੀ ਪੈਣੀ ਆ।
ਕਹਿੰਦੇ ਪੈਸੇ ਦੇ ਕੇ। ਇੰਗਲਿਸ਼ ਚ ਕਹਿ ਕੇ ਚਾਰਜਸ।
ਚਾਰਜਸ ਨਹੀਂ ਦੇਣੇ ਚਾਰਜਸ, ਠੀਕ ਹੈ। ਬੜੇ ਜਾੜਾ ਫੜਿਆ ਤੇ ਵਿੱਚ ਪਾਣੀ।
ਮੈਂ ਸੋਚ ਕੇ ਗਲਾਸੀ ਗਲਾਸੀ ਫੜੀ ਹੈ ਕਿ ਉਹ ਵਾ ਕੌਫੀ ਕਾਫੀ ਹੋਣੀ, ਚੱਲ ਕੌਫੀ ਪੀ ਲੈਣੇ, ਸਵੇਰ ਦੇ ਤੜਕੇ ਦੇ ਉੱਠੇ ਆ। ਤੇ ਜਦੋਂ ਗਲਾਸੀ ਵੇਖੀ ਤੇ ਵਿੱਚ ਪਾਣੀ ਨਿਕਲਿਆ।
ਪਾਣੀ ਨਿਕਲਿਆ। ਆ ਵੇਖ ਲਓ ਗਾਇਸ, ਇਹ ਤੇ ਅਸੀਂ ਵੀ ਲੈ ਕੇ ਆਏ ਹਾਂ, ਵੇ ਬੋਤਲ ਲਿਆਂਦੇ, ਸਾਡੇ ਕੋਲ ਆਪਣਾ ਹੈਗਾ ਹੈ।
ਇਹਦੇ ਚ ਅਸੀਂ ਆਪਣਾ ਵੀ ਪਾਣੀ ਹੈਗਾ।
ਮੈਂ ਗਲਾਸੀ ਪੀਣਾ ਹੀ ਪੈਣਾ ਮੈਨੂੰ। ਨਹੀਂ, ਮੈਂ ਨਹੀਂ ਪੀਣਾ।
ਪੀ ਲਾ ਹੁਣ, ਕੋਈ ਗੱਲ ਨੀ। ਤੂੰ ਕੀ ਪੜ੍ਹਨ ਡਈ ਆ?
ਫੋਟੋਆਂ ਵੇਖਣ ਡਈ, ਫੋਟੋਆਂ ਵੇਖਣ ਡਈ, ਪੜ੍ਹਨਾ ਕੀ ਹੈ?
ਹੈਂ?
ਫੋਟੋ ਬਿਨਾਂ ਸਾਨੂੰ ਕਿਤਾਬ ਚੰਗੀ ਨਹੀਂ ਲੱਗਦੀ, ਨਹੀਂ ਤੇ ਹੁਣ ਤੱਕ ਬੰਦ ਕਰ ਦੇਣੀ, ਪਰ ਇਹਦੇ ਚ ਫੋਟੋਆਂ ਆ, ਅਸੀਂ ਵੇਖਾਂਗੇ।
ਪੰਜਾਬੀ ਹੁੰਦੀ ਤੇ ਬੰਦਾ ਪੜ੍ਹ ਵੀ ਲਵੇ, ਹਨਾ?
ਨਹੀਂ, ਮੈਂ ਇੰਗਲਿਸ਼ ਵੀ ਪੜ੍ਹ ਲੈਂਦੀ, ਕੋਈ ਗੱਲ
ਨਹੀਂ, ਜੇ ਸੋਹਣੀਆਂ ਸੋਹਣੀਆਂ ਕਹਾਵਤਾਂ ਹੋਣ ਤੇ ਫਿਰ ਬੰਦਾ ਪੜ੍ਹ ਵੀ ਲਵੇ। ਲਓ ਜੀ, ਪਹੁੰਚ ਗਏ ਆਪਾਂ ਹੁਣ ਦਿੱਲੀ, ਦਿੱਲੀ, ਦਿੱਲੀ। ਆ ਆ ਗਿਆ ਏਅਰਪੋਰਟ।
ਹਾਂ, ਆ ਗਈ ਹੈ।
ਹਾਂ, ਇਹੀ ਏਅਰਪੋਰਟ ਕਹਿੰਦੇ। ਏਅਰਪੋਰਟ ਬਹੁਤ ਵੱਡਾ ਵਾ, ਇਹਦੇ ਛੋਟੇ ਜਿਹੇ।
ਉਦਣ ਵਾਲਾ ਹੀ ਆ।
ਹਾਂ, ਪੋਲਿਊਸ਼ਨ ਪੋਲਿਊਸ਼ਨ ਜਿਹਾ ਲੱਗਣ ਡਿਆ ਨਾ ਇਹ।
ਆ ਚੜਕ ਹੈਗਾ ਦਿੱਲੀ ਬਹੁਤ ਪੁਲਿਸ।
ਇਹ
ਇਹ ਲੱਗੇ ਤੇ ਲੈ ਇਹਦੇ ਥੱਲੇ।
ਇਹ ਲੱਗ ਗਿਆ ਵਾ, ਇਹਦਾ ਨੀ ਪਤਾ ਲੱਗਾ।
ਆ
ਹੁਣ ਲੱਗਿਆ। ਜ਼ਿਆਦਾ ਝਟਕੇ, ਇਹ ਜ਼ਿਆਦਾ ਝਟਕੇ ਲੱਗੇ।
ਝਟਕੇ ਬੜੇ ਲੱਗੇ ਯਾਰ।
ਪਹੁੰਚ ਗਏ ਦਿੱਲੀ ਆਪਾਂ। ਆਹੋ। ਇੱਥੇ ਸਾਡਾ ਹੁਣ ਸਟੇ ਆ ਇੱਥੇ।
ਹਾਂ, ਬੱਚਿਆਂ ਨੇ ਇੰਜੋਏ ਕੀਤਾ।
ਸਟੇ ਤੇ ਫਿਰ ਅੱਗੇ ਜਹਾਜ਼ ਚੇਂਜ, ਫੇਰ ਅੱਗੇ ਜਾਣਾ ਸੀ।
ਹੁਣ ਆਪਾਂ ਪਹੁੰਚ ਗਏ ਹਾਂ ਦਿੱਲੀ। Thank you, thank you. ਤੇ ਦਿੱਲੀ ਏਅਰਪੋਰਟ ਤੇ ਪਹੁੰਚ ਗਏ। ਹਾਏ ਰੱਬਾ, ਹਵਾ ਹੀ ਬੜੀ ਵੱਜਣ ਡਈ ਆ ਤੇ ਫਿਰ ਲੈਣ ਆ ਗਈ ਸਾਨੂੰ। ਆਹੋ ਹਾਂ।
ਆਪਣੀ ਭਾਰੀ ਵੀ ਗਈ ਆ। ਵੇਲਾ ਪਤਾ ਹੀ ਨਹੀਂ ਲੱਗਾ, 20-25 ਮਿੰਟਾਂ 'ਚ ਹੀ ਝੱਟ ਆ ਗਏ ਆ।
ਆਹੋ, ਦਿੱਲੀ ਛੇਤੀ ਪਹੁੰਚ ਗਏ, ਉਦੋਂ ਪਤਾ ਲੱਗਣਾ ਅੱਗੇ ਜਾਣਾ ਜਦੋਂ।
ਤੇ ਫੇਰ ਚੱਪਲਾਂ ਪਾ ਕੇ ਆ ਗਏ। ਡਿਪਾਰਟਮੈਂਟ ਬਹੁਤ ਆ ਤਗੜਾ ਇੰਡੀਗੋ ਦਾ ਹੀ ਸਾਰਾ ਵਾ। ਇੱਧਰ ਬੱਸਾਂ ਲੈਣ ਆਉਂਦੀਆਂ ਸਾਰੀਆਂ ਇੱਧਰ। ਆਹ ਤੇ ਪੂਰੀ ਫੁੱਲ ਹੋ ਗਈ, ਹੁਣ ਉਹ ਲੱਗਣ ਲੱਗੀ ਅੱਗੇ। ਮੈਂ ਆਹ
ਬੱਸ ਹਜੇ ਸਾਡੀ ਬੱਸ ਆਉਣੀ ਹੈ।
ਤੇ ਫੁੱਲ ਹੋ ਗਈ।
ਆਪਾਂ ਪਹੁੰਚ ਗਏ ਹਾਂ ਦਿੱਲੀ ਏਅਰਪੋਰਟ ਤੇ।
ਇੱਥੇ ਤਾਂ ਨਹੀਂ ਚੈਕਿੰਗ ਹੋਣੀ ਆ ਨਾ?
ਨਾ, ਇੱਥੇ ਨਹੀਂ ਹੋਣੀ।
ਇੱਥੇ ਤਾਂ
ਦਿੱਲੀ ਏਅਰਪੋਰਟ ਤੇ ਬਹੁਤ ਵੱਡਾ ਹੈ। ਮੋਲ ਵਾਲੀ ਫੀਲਿੰਗ ਹੀ ਆਉਣ ਡਈ ਏਅਰਪੋਰਟ ਤੇ।
ਵਾਹ ਬੱਲੇ, ਆ ਮੋਲ ਹੀ ਆ ਵਾਕਈ। ਮੇਰੀ ਗੱਲ ਸੁਣ, 17 ਈ ਦੇ ਤੇ ਆ। ਮੈਂ
ਫਸਟ ਫਲੋਰ ਤੇ ਪਹੁੰਚ ਗਏ ਤੇ ਫਸਟ ਫਲੋਰ ਤੇ ਗੱਡੀਆਂ ਗੁੱਡੀਆਂ ਚੱਲਣ ਡੀਆਂ, ਪਤਾ ਨਹੀਂ ਕਿੱਧਰ ਦੀਆਂ ਨਿਕਲਦੀਆਂ।
ਥੱਲੇ ਜਾਂਦੇ ਆ ਪੁਲ ਤੇ, ਇੱਧਰੋਂ ਚੜ੍ਹਦੇ ਇੱਧਰੋਂ
ਹਾਂ, ਥੱਲੇ ਉਤਰਦੀਆਂ ਹੋਣੀਆਂ। ਪਹੁੰਚ ਗਏ।
ਉਹ ਸੁੱਟ ਲਿਆ ਇੱਧਰ।
ਇੱਥੇ ਤੇ ਫੋਟੋਆਂ ਵੀ ਖਿੱਚਦੇ ਨਾਲ ਤੇ।
ਇੱਧਰ ਆਹੋ, ਇੱਥੇ ਦਿੱਲੀ ਦੇ ਵਿੱਚ ਇਹ ਹੈ ਕਿ ਨਾਲ ਨਾਲ ਬੋਰਡਿੰਗ ਪਾਸ ਤੇ ਸਕੈਨ ਕਰਦੇ ਕਰਦੇ ਨਾਲ ਨਾਲ ਫੋਟੋਆਂ ਵੀ ਸਕੈਨ ਕਰਦੇ, ਮਤਲਬ ਕੈਮਰੇ ਲੱਗੇ ਆ, ਫੋਟੋ ਸਕੈਨ ਹੋਵੇ ਫਿਰ।
ਆਹੋ, ਤੁਸੀਂ ਜਾਣ ਕਿੱਧਰ ਡਏ ਆ ਤੇ ਪੁੱਛ ਲਓ ਬਹਿਣਾ ਕਿੱਥੇ ਆ।
ਇੱਥੇ ਹੈ ਇੱਧਰ ਤੇ ਚੈਕਿੰਗ ਯਾਰ, ਜਿਹੜਾ ਮਰਜ਼ੀ ਈ ਭਰੀ ਜਾਣ ਡਿਆ।
ਚੈੱਕ ਕਰਨ ਲੱਗੇ ਗੇਟ ਗੂਟ ਸਾਰਾ ਕੁਝ ਭਰ ਕੇ ਸਕਰੀਨ ਤੇ। ਹੁਣ ਵੇਖੋ ਚੈੱਕ ਹੁੰਦਾ ਕਿ ਅਸੀਂ ਕਿਸੇ ਕੋ ਪੁੱਛ ਕੇ ਜਾਂਦੇ।
ਇੱਥੇ ਵੀ ਆਪਣੀ ਚੈਕਿੰਗ ਹੋਣੀ ਆ, ਫੇਰ ਆ ਸਕੈਨ ਜੇ ਮਾਰਦੇ ਆ, ਇੱਥੇ ਨਾਲ ਹੀ ਫੋਟੋ ਆ ਜਾਂਦੀ ਆ ਮਸ਼ੀਨ ਦੀ।
ਹੋਇਆ ਹੋਇਆ ਇੱਥੇ ਫੇਰ ਇੱਕ ਸਿਕਿਉਰਿਟੀ ਚੈੱਕ ਹੋਣ ਲੱਗੇ।
ਇੱਥੇ ਤੇ ਕਹਿੰਦੇ ਬੂਟ ਵੀ ਲਾਉਣੇ ਪੈਣੇ ਕਹਿਣ ਦੇ।
ਬੂਟ ਨਹੀਂ ਲਾਉਣੇ, ਰਹਿਣ ਦਿਓ, ਸਾਡਾ ਰਾਜ ਨਹੀਂ ਹੈਗਾ ਵੇ।
ਯਾਰ ਕਿੱਥੇ ਪਾਏ ਚਾਰਜਰ ਚੂਰਜਰ?
ਜਿੰਨਾ ਇਲੈਕਟ੍ਰੋਨਿਕ ਸਮਾਨ ਰੱਖਦੇ ਲੱਗੇ ਆ, ਉਹ ਵੇਖੋ। ਨਹੀਂ, ਕਿੱਥੇ ਫੋਨ ਕਿਤੇ ਐਂਟਰ ਕਰਕੇ ਮੈਨੂੰ ਸੱਚੀ ਲੱਗਾ ਕਿ ਮੈਂ ਮੋਲ 'ਚ।
ਇਹ ਰਮਨ ਇੱਧਰ, ਇਹ ਤੇ ਅਲਫਾ 1 ਵਾਲਾ ਮੋਲ ਬਣਿਆ ਹੈ। ਲੋ ਜੀ, ਇੱਧਰ ਨੈਕ ਵਾਲੇ ਆਪਾਂ ਲੈ ਕੇ ਨਹੀਂ ਆਏ, ਸਾਨੂੰ ਨੈਕ ਵਾਲੇ ਲੱਭ ਗਏ, ਸੋਚੇ ਨਹੀਂ ਡੇ, ਕਿਉਂਕਿ ਉਹ ਜਹਾਜ਼ 'ਚ ਨਾ, ਹਾਂ, ਉਹ ਨਾ ਉਹ ਫਿਰ ਮੁਸ਼ਕਲ ਜਿਹੀ ਆਉਂਦੀ ਇੱਦਾਂ ਧੋਣ ਜੀ ਰੱਖਣ ਨੂੰ, ਪਰ ਜੇ ਮਹਿੰਗੇ ਹੋਏ ਕਹਿੰਦੇ ਫੇਰ ਨਹੀਂ ਲੈਣੇ ਆਪਾਂ।
ਪਰ ਜੇ ਮਹਿੰਗੇ ਹੋਏ ਫਿਰ ਨਹੀਂ।
ਵੇਖ ਲੈਂਦੇ ਆਪਾਂ ਫਿਰ। ਪਹਿਲਾਂ ਮੈਂ ਪਰਸ ਵੇਖਣ ਨੂੰ ਨੀ ਕਿਹਾ, ਉਹ ਨੈਕ ਵਾਲੇ ਵੇਖਣ ਨੂੰ।
ਸੌਰੀ, ਪਰਸ।
ਆਹ ਬੜੇ ਸੋਹਣੇ ਲੱਗੇ ਗੁਲਟਰ ਗੁਲਟਰ ਜਿਹੇ।
ਹਾਂ,
ਤੁਹਾਡੀ ਹੁਣ ਬਹੁਤ ਲੇਟ ਆ ਤੇ ਵੇਟ ਕਰਨੀ ਤੇ ਆਹ ਹੀ ਲੈ ਹੀ ਲਏ ਧੋਣ ਜੇ ਵਾਲੇ।
ਲੈ ਲਏ ਜੇ। ਤੁਹਾਨੂੰ ਪਤਾ 800 ਦਾ ਦੇਣ ਡੇ ਸੀ ਉੱਥੇ CP 67, 1200 ਦੇ ਦੋ ਲਏ ਇੱਥੋਂ ਏਅਰਪੋਰਟ ਤੋਂ।
CP67 Mohali. ਇੱਥੇ ਥੋੜਾ ਜਿਹਾ ਸੁਸਤੀ ਆਈ, ਸੋਚਿਆ ਅਸੀਂ ਵੇਖ ਕੇ ਕਹੀ ਜਾਣਾ ਆ।
ਰੋਟੀ ਕੱਢੋ, ਪਰੌਂਠੇ ਲਿਆਂਦੇ ਚਾਰ ਨਾਲ।
ਮੈਂ ਵੀ ਲਿਆ ਇੱਕ, ਧੌਣ ਜੀ ਆਕੜ ਜਾਂਦੀ, ਅੱਗੇ ਸਫ਼ਰ ਲੰਮਾ ਥੋੜਾ ਜਿਹਾ, ਸੀਗਾ ਚੱਲ ਇਹ ਲੈ ਲਈਏ। ਤੇ ਇੱਥੇ ਬਹੁਤ ਰੌਣਕ ਲੱਗੀ ਆ, ਸਾਰੇ ਵੇਟ ਵੂਟ ਕਰਨ ਵਾਲੇ ਹੀ ਆ ਇਹਨਾਂ ਨੇ ਵਿਚਾਰਿਆਂ ਨੇ।
ਰੌਣਕ, ਏਅਰਪੋਰਟ ਤੇ ਰੌਣਕ ਲੱਗੀਆਂ ਰਹਿੰਦੀਆਂ।
ਆਹੋ, ਇੱਥੇ ਬਾਹਰ ਅੰਦਰ ਜਾਣ ਵਾਲੇ ਆ ਸਾਰੇ, ਕੋਈ ਇੱਧਰ ਨੂੰ ਤੁਰਿਆ ਤੇ ਕਿਤੇ ਉੱਧਰ ਤੁਰਿਆ।
ਇਹਨੂੰ ਅਚਾਰ ਚੂਰ ਨਾ ਲੱਗ ਜੇ। ਹੁਣ ਚਾਹ ਕਿੱਥੋਂ ਲਈਏ?
ਆਹ ਫੜਾ ਦੇ ਇੱਧਰ।
ਚਾਹ, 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 ਉਹ ਇੱਧਰ ਸਨੈਕਸ
ਚਾਹ ਤੇ ਨਾਲ ਚਾਹ ਵੀ ਤੇ ਹੋਣੀ ਚਾਹੀਦੀ ਨਾ ਪਰੌਂਠਿਆਂ ਨਾਲ।
ਤੇ ਵੇਖੋ ਹੁਣ ਟਾਈਮ ਕੱਢਣਾ ਪੈਣਾ ਭਾਊ, ਸਹੀ ਗੱਲ ਦੱਸੀ।
ਖਾ ਲੈਨੇ ਤੇ ਪਾਣੀ ਤੇ ਹੈਗਾ ਨਾ।
ਪਾਣੀ ਲਿਆਂਦਾ ਥੋੜ੍ਹਾ। ਆਪਣੇ ਘਰੋਂ ਰੋਟੀ ਲਿਆਂਦੀ, ਹੁਣ ਅਸੀਂ ਰੋਟੀ ਖਾਣ ਲੱਗੇ।
ਆ ਤੇ ਪਲੇਟ ਪਾਈ ਸਾਡੀ
ਮੰਮੀ ਨੇ ਸਾਨੂੰ ਰੋਟੀ ਬਣਾਤੀ, ਕਹਿੰਦੇ ਤੈਨੂੰ ਜਿੱਥੋਂ ਸਟੇ ਹੋਊਗਾ ਰੋਟੀ ਖਾ ਲਿਓ ਉੱਥੇ, ਕਿਉਂਕਿ ਇੱਥੇ ਬਾਹਰੋਂ ਦਾ ਕੁਝ ਖਾਣ ਨੂੰ ਦਿਲ ਨਹੀਂ ਕਰਦਾ ਇਦਾਂ ਹੈਗਾ। ਮੈਂ ਸੁੱਟ ਕੇ ਆਵਾਂ ਯਾਰ, ਢੱਕਣ ਫੜ ਕੇ ਰੱਖ। ਆ ਬੋਤਲ ਵੀ ਫੜਾ ਦੇ।
ਇਹਨਾਂ ਦੇ ਡੱਬੀ ਸੁੱਟ ਦਈਏ, ਮੈਂ ਕਿਹਾ ਕਦੀ ਵੀ ਨਹੀਂ, ਡੱਬੀ ਕਾਹਤੋਂ ਸੁੱਟਣੀ, ਕੰਮ ਆਊਗੀ ਉੱਧਰ।
ਆ ਫੜ ਬੋਰਡਿੰਗ ਪਾਸ ਨਾ। ਦੁਨੀਆ ਮਤਲਬ ਗਰਮੀ ਨਾਲ ਬਾਹਰ ਐ ਪਿਘਲਣ ਡਈ ਆ ਤੇ ਇਹਨੂੰ ਠੰਡ ਲੱਗਣ ਡਈ ਅੰਦਰ ਏਅਰਪੋਰਟ ਤੇ।
ਯਾਰ, ਅੰਦਰ ਏਸੀ, ਠੰਡ ਬੜੀ ਲੱਗਣ ਡਈ ਮੈਨੂੰ ਏਅਰਪੋਰਟ ਤੇ। ਵਾਲ ਤੇ ਮੇਰੇ ਉਜੜਾ ਚਮਨ ਬਣਿਆ ਪਿਆ ਐ।
ਏਅਰਪੋਰਟ ਤੇ ਇਦਾਂ ਵਾ ਕਿ ਬਿਲਕੁਲ ਉੱਪਰ ਏਸੀ ਆ, ਇੱਧਰ ਏਸੀ ਜਿਹੇ ਲੱਗੇ ਆ, ਠੰਡ ਲੱਗਦੀ ਐ।
ਲੱਗੀ ਮੈਨੂੰ।
ਲਏ ਕਈ ਜਣਿਆਂ ਨੇ ਸ਼ੋਲ ਮਗਰ ਲਏ ਆ।
ਹੁਣ ਮੈਂ ਕਿਸੇ ਨੂੰ ਥੋੜ੍ਹੀ ਵੇਖਣਾ ਮੈਨੂੰ ਠੰਡ ਲੱਗਦੀ, ਮੈਂ ਲੈ ਲਿਆ। ਹੁਣ ਮੈਂ ਰੀਸੋ ਰੀਸ ਕਰਨ ਡਈ ਵੀ ਮੈਂ ਜੰਮ ਜੂੰ ਇੱਥੇ।
ਹੁਣ ਰੈਸਟ ਰੂਸਟ ਕਰ ਲਈ ਆ, 6 ਘੰਟੇ ਕੰਪਲੀਟ ਕਰਨੇ, ਅੱਧਾ ਘੰਟਾ ਰਹਿ ਗਿਆ ਵਾ। ਤੇ ਹੁਣ ਅਸੀਂ ਕਿਹਾ ਚਲੋ ਥੋੜ੍ਹਾ ਜਿਹਾ ਘੁੰਮ ਘਾਮ ਲਈਏ, ਵੇਖਣ ਡੇ ਆ ਦੁਕਾਨਾਂ ਫਿਰ ਫੁਰ ਕੇ। ਇੱਧਰ ਫਾਰਮੇਸੀ ਚ ਆ ਗਏ ਹੁਣ। ਪਹਿਲਾਂ ਹੀ ਉਹ ਉੱਧਰ ਮੋਲ ਗਏ ਸੀ, ਕਿੰਨੀ ਵੇਖ ਲਓ ਦਿੱਲੀ 'ਚ ਇੰਨੀ ਭੀੜ ਹੁੰਦੀ ਹੈ, ਜਿੰਨਾ ਵਿਸਾਖੀ ਦੇ ਮੇਲੇ ਤੇ ਹੁੰਦੀ ਨਾ, ਇੰਨੀ ਭੀੜ ਲਾ ਲਓ ਤੁਸੀਂ, ਇੰਨੀ ਸਾਰੀ ਹੁੰਦੀ ਇੱਥੇ। ਪਹਿਲਾਂ ਉਹ ਉੱਧਰ ਗਏ ਸੀ, ਉਹ ਸੈਕਸ਼ਨ 'ਚ ਕੱਪੜਿਆਂ ਕੁੱਪੜਿਆਂ ਵਾਲੇ, ਫਿਰ ਮੈਂ ਹਾਂ, ਵੇਖੋ। ਇਹ ਵੀ ਆਪਣੀ ਪਹੁੰਚ ਤੋਂ ਬਾਹਰ ਆ ਰਮਨ।
ਪਿਲਗ੍ਰਿਮ ਦੇ ਪ੍ਰੋਡਕਟ ਬੜੇ ਵਧੀਆ ਨੇ।
ਹਾਂ, ਮੈਂ ਕੀ ਆਖਣਾ?
ਹਾਂਜੀ।
ਇਹ ਆਪਣੀ ਔਕਾਤ ਤੋਂ ਬਾਹਰ ਵਾ, ਇਸ ਕਰਕੇ ਨਾ ਦੁਕਾਨ, ਹਾਂ, ਦੁਕਾਨ ਤੋਂ ਬਾਹਰ ਹੋ ਜਾਓ।
ਫਿਰਨ ਡੇ ਸੀ, ਮੈਂ ਕਹੀ ਵੀ ਜਾਣ ਡਈ ਵੀ ਉਹ ਬੁਲਾਉਣ ਡੇ ਆ, ਬੁਲਾਉਣ ਡੇ ਆ, ਬੁਲਾਉਣ ਡੇ ਆ। ਤੇ ਇਹ ਕੋਈ ਨਹੀਂ, ਚੱਲ ਜਾਂਦੇ, ਚੱਲ ਜਾਂਦੇ, ਚੱਲ ਜਾਂਦੇ ਆ। ਤੇ ਹੁਣੇ ਹੋ ਕੇ ਫਾਈਨਲ ਕਾਲ ਹੀ, ਮੈਂ ਚੰਗੇ ਵੇਲੇ ਫੜ ਲਿਆ। ਨਹੀਂ ਤੇ ਇਹਨਾਂ ਨੂੰ ਲੱਗ ਪਤਾ ਜਾਂਦਾ, ਤੂੰ ਘੁੰਮ ਲੈਂਦੇ ਦੁਕਾਨਾਂ ਐ।
ਸੀਟ ਆਪਣੀ ਸਾਡੀ ਕਿਸੇ ਨੇ ਨਹੀਂ ਮੰਨਣੀ, ਬੱਸ ਨਹੀਂ ਆ ਤੇ ਜਿਹੜਾ ਸੀਟਾਂ ਬੁੱਕ ਹੋ ਜਾਣਗੀਆਂ ਤੇ ਸਾਡੇ ਕੋਲ ਖਲੋ ਕੇ ਜਾਣਾ ਸੀ।
ਏਦਾਂ ਹੀ।
ਟੈਨਸ਼ਨ ਨਾ ਲੈ। ਆਹ ਆ ਗਿਆ ਨਸ਼ਾ। ਉਹ ਤੇ ਧੁੱਪ ਤੇ ਬੱਸ ਨਹੀਂ।
ਨਹੀਂ, ਇਹ ਤਾਂ ਧੁੱਪੇ ਖਲਾਰਨਾ ਹੁਣ।
ਜਾ ਬੱਸ ਸਟੈਂਡ ਤੇ ਵੇਟ ਨਹੀਂ ਕਰਨ ਡਿਆ ਬੰਦਾ ਕਿ ਬੱਸ ਆਏਗੀ ਤੇ ਚੱਲ।
ਧੁੱਪੇ ਖਲਾਰ।
ਕੋਈ ਗੱਲ ਨਹੀਂ, ਹੌਸਲਾ ਰੱਖ, ਸੀਟ ਆਪਾਂ ਨੂੰ ਮਿਲੇਗੀ, ਖਲੋ ਕੇ ਨਹੀਂ ਜਾਂਦੇ।
ਜਹਾਜ਼।
ਇੰਡੀਗੋ ਹੀ ਇੰਡੀਗੋ ਆ, ਇੰਡੀਗੋ ਹੀ ਇੰਡੀਗੋ। ਬੱਸ ਫੇਰ ਭਰ ਗਈ ਪੂਰੀ।
ਸੀਟ ਨਹੀਂ ਮਿਲੀ ਹੁਣ ਸਾਨੂੰ।
ਸੀਟ ਨਹੀਂ ਮਿਲੀ ਹੈਗੀ, ਭਰ ਗਈ ਪਰ ਬੱਸ। ਉਹ ਪਿੱਛੇ ਹੈਗਾ ਵੈਸੇ।
ਇਹ ਤੇ ਮੈਨੂੰ ਅੰਮ੍ਰਿਤਸਰ ਵਾਲੀ ਫੀਲਿੰਗ ਆਉਣੀ, ਮੈਟਰੋ 'ਚ ਮਿਲਣੀ।
ਫੇਰ ਆਪਣੇ ਜਹਾਜ਼ ਤੇ ਫੇਰ ਆ ਲੱਗ ਗਿਆ ਯਾਰ ਕੇ। ਫੇਰ ਬੈਠਣਾ ਪੈਣਾ ਇੱਧਰ ਸਾਰੇ ਜਹਾਜ਼ ਦਾ। ਹਵਾ ਬੜੀ ਤੱਤੀ ਵਗਣ ਡਈ ਐ। ਮੈਂ ਹਵਾ ਬੜੀ ਤੱਤੀ ਵਗਣ ਡਈ। ਤੇ ਸਾਰੇ ਇੰਡੀਗੋ ਖੜੇ ਆ, ਇੱਧਰ ਹੈਗਾ ਏਅਰ ਇੰਡੀਆ ਦਾ ਇੱਕ, ਉਹ ਵਿਚਕਾਰਲਾ ਸ਼ਾਇਦ। ਬਾਹਰ ਇੰਨਾ ਸੇਕ ਆ, ਅੰਦਰ ਜਾ ਕੇ ਠੰਡ ਲੱਗਣ ਡੈ ਪੈਂਦੀ, ਫੇਰ ਹੀ ਬੰਦਾ ਬਿਮਾਰ ਹੁੰਦਾ। ਜਦੋਂ ਨਾ ਇਦਾਂ ਦਾ ਕੰਮ ਹੁੰਦਾ ਨਾ, ਫੇਰ ਹੀ ਬੰਦਾ ਬਿਮਾਰ ਹੁੰਦਾ ਵਾ। ਇੱਥੇ ਵੀ ਚੈੱਕ ਕਰਨਾ ਬੋਰਡਿੰਗ ਪਾਸ?
ਹਾਂ।
ਤੂੰ ਆਹ ਲਮਕਾਇਆ ਨਾ।
ਕੀ ਚੱਕਰ ਪੈ ਗਿਆ ਹੁਣ? ਲੈ, ਅੱਧੇ ਤੇ ਬਹਿ ਵੀ ਗਏ ਹੁਣ। ਲੈ, 17A, 17EF ਹੋਣੀ। 12 ਹੈ, 13 ਆ 17 ਕਿਹੜੀ ਆ? ਹਾਂ, ਇਹੀ।
ਵੀ ਸਾਡੇ ਨਾਲ ਕੋਈ ਨਹੀਂ ਹੈ ਐਤਕੀ, ਉਹ ਭਾਜੀ ਉਹ ਤੀਸਰੀ ਸੀਟ ਤੇ, ਐਤਕੀ ਅਸੀਂ ਤਿੰਨ ਜਣੇ। ਪਿਛਲੀ ਵਾਰੀ ਮੈਂ ਤੇ ਪ੍ਰਭ ਹੀ ਆਏ ਹਾਂ ਬਸ ਬਹਿ ਕੇ, ਸਾਡੀ ਤੀਸਰੀ ਸੀਟ ਤੇ ਕੋਈ ਨਹੀਂ ਹੈਗਾ। ਹੁਣ ਇੱਧਰ ਬਹਿ ਗਏ। ਹਲੋ ਹਲੋ, ਫੜ ਲਓ।
ਆ ਇਹਦੇ ਨਾਲ ਥੋੜਾ ਰਿਲੈਕਸ ਫੀਲ ਹੋਣ ਡਿਆ, ਕਿਉਂਕਿ ਕਈ ਵਾਰੀ ਧੌਣ ਸੁੱਤੇ ਪਏ ਬੰਦੇ ਦੀ ਇੱਧਰੋਂ ਡਿੱਗ ਜਾਂਦੀ ਆ, ਕਦੇ ਇੱਧਰੋਂ ਡਿੱਗ ਜਾਂਦੀ ਆ, ਡੱਕ ਲੈਂਦੀ ਆ। ਤੇ
ਐ ਲੱਗਦਾ ਇਹ ਧੌਣਾਂ ਬਣਵਾਈਆਂ ਹੁੰਦੀਆਂ ਦੋਵਾਂ ਨੇ।
ਧੋਣਾ ਠੀਕ ਆ, ਕੰਫਰਟੇਬਲ ਬੰਦਾ ਆਰਾਮ ਨਾਲ, ਵਧੀਆ ਹੈ।
ਪਾ ਤੇ ਲਿਆ ਵਾ, ਪਰ ਮੈਨੂੰ ਐ ਲੱਗਣ ਡਿਆ ਜਿਸ ਤਰ੍ਹਾਂ ਨਾ ਫਾਹ ਜਿਹਾ ਪਾ ਲਿਆ ਹੁੰਦਾ ਗਲੇ ਵਿੱਚ।
ਪਰ ਇਹ ਹੈ ਕਿ ਜਦੋਂ ਬੰਦੇ ਨੂੰ ਇੱਧਰ ਡਿੱਗਿਆ, ਇੱਧਰ ਡਿੱਗਿਆ, ਫਿਰ ਇਹ ਜ਼ਿਆਦਾ ਮਤਲਬ ਕੰਫਰਟੇਬਲ ਹੈ ਪਿੱਛੇ ਧੋਣ ਨੂੰ।
ਪਰ ਮੈਨੂੰ ਕੋਈ ਜ਼ਿਆਦਾ ਕੰਫਰਟੇਬਲ ਨਹੀਂ ਫੀਲ ਹੈ, ਮੈਨੂੰ ਐ ਲੱਗਦਾ ਮੈਂ ਫਾਹ ਜਿਹਾ ਪਾ ਲਿਆ ਹੁੰਦਾ।
ਫਿਰ ਲਾ ਦੋ, ਅਸੀਂ ਤੇ ਲਾ ਦੇਣਾ ਫਿਰ।
ਹੈਂ?
ਲਾ ਦੇ ਫਿਰ, ਨਹੀਂ ਤੇ।
ਆਪਣਾ ਮੈਨੂੰ ਦੇ ਦਿਓ।
ਲੈ,
Next emergency exits. Would you be willing to open this in case of an emergency? Yes.
ਇਹ ਮੈਡਮ ਕੀ ਕਹਿਣ
Instructions to open this exit is given here. The pin is in my pockets right in front of you.
ਇਹ ਇਨਸਟਰਕਸ਼ਨ ਦੇਣ ਦੇ ਮਗਰ
Close all doors. Thank you. Only when you hear the command.
ਇਹ ਮਗਰ ਇਨਸਟਰਕਸ਼ਨ ਦੇਣ ਦੇ ਲਾਗੇ ਇੱਧਰ।
ਚੜ ਗਏ।
ਨਹੀਂ ਚੜੇ ਜੇ।
ਚੜ ਗਏ ਮੇਰੇ।
ਹਾਂ, ਹੁਣ ਚੜੇ।
ਆਏ, ਦਿੱਲੀ ਵੇਖੋ।
ਵੇਖ ਲਓ ਦਿੱਲੀ ਗਏ, ਕਿੰਨੀ ਕਿਚਰ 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 ਹੋਈ ਪਈ।
ਕਿੰਨੀ ਹਾਏ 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 ਹਾਏ, ਧੂਣੀ ਵਾਂਗੂ ਥੱਲੇ ਜਾਂਦਾ ਏ।
ਹਾਂ, ਵੇਖ ਲਓ ਦਿੱਲੀ ਕਿੱਦਾਂ, ਇਹ ਤੇ ਬਹੁਤੀ ਕਿਚਰ ਪਿਚਰ ਹੋਈ ਪਈ ਆ ਤੇ ਫਲੈਟ ਤੇ ਫਲੈਟ ਹੀ ਵਾਕਈ, ਬਿਲਡਿੰਗਾਂ ਹੀ ਬਿਲਡਿੰਗਾਂ, ਉਹ ਦੂਰ ਤੱਕ ਪੋਲਿਊਸ਼ਨ ਪੋਲਿਊਸ਼ਨ ਹੁੰਦਾ ਲੱਗਾ।
ਫਲੈਟ ਹੀ ਫਲੈਟ ਹੋਏ ਪਏ।
ਐ ਕਿਚਰ ਪਿਚਰ ਹੀ ਲੱਭਣ ਡਿਆ ਪੈਂਦਾ, ਵੇਖ ਲਾ ਮਿੰਟ 'ਚ।
ਕਿੰਨੀ ਵੱਡੀ ਦਿੱਲੀ।
ਹਾਂ,
ਬੱਦਲਾਂ 'ਚ ਤੇ ਆ ਗਏ ਆ ਤੇ ਬੱਦਲ ਸੋਹਣੇ ਵੀ ਇੰਨੇ ਜ਼ਿਆਦਾ ਲੱਗਣ ਡਏ ਆ ਨਾ, ਕਹਿਣ ਦੀਆਂ ਗੱਲਾਂ, ਬੜੇ ਸੋਹਣੇ ਲੱਗਣ ਡਏ ਆ।
ਇਹਦੇ ਨਾਲ ਵਾਹਵਾ ਵਧੀਆ ਬੰਦਾ ਢੋਲ ਲਾ ਕੇ ਸੌ ਜਾਂਦਾ ਹੈ।
ਮੈਂ ਤੇ ਜਿਸ ਤਰ੍ਹਾਂ ਧੌਣ ਨਹੀਂ ਬਣਵਾਈ ਹੁੰਦੀ ਆਪਣੀ, ਮੈਂ ਜਿਸ ਤਰ੍ਹਾਂ ਧੌਣ ਨਹੀਂ ਬਣਵਾਈ ਹੁੰਦੀ ਆਪਣੀ।
ਕੀ ਇਹ ਲਾ ਸਕਦੇ ਆ, ਮੈਂ ਤੇ ਚਲੋ ਤੇ ਇੱਧਰ ਢੋਲ ਲਾ ਕੇ ਸੌ ਜਾਂਦਾ ਬੰਦਾ ਆਪਣਾ, ਮੈਂ ਸੌ ਜਾਣਾ ਘੜੀ, 2-3 ਘੰਟੇ, 2 ਘੰਟੇ ਹੈਗੇ ਆ, ਆਰਾਮ ਨਾਲ ਬੰਦਾ ਸੌਂਦਾ ਜਾਵੇ ਤੇ ਵਧੀਆ ਹੀ ਆ।
ਹਾਂ, ਚੱਲ ਸੌਂ ਜਾਓ ਫਿਰ, ਮੈਂ ਬੱਦਲ ਵੇਖ ਲਾਂ, ਮੈਨੂੰ ਤੇ ਬੱਦਲ ਬੜੇ ਸੋਹਣੇ ਲੱਗੇ।
ਬੱਦਲ ਬੱਦਲ ਵੇ ਇੱਧਰ ਦੇ ਬੱਦਲ ਜ਼ਿਆਦਾ ਚਿੱਟੇ ਨਹੀਂ,
ਹਾਂ, ਅੱਧੇ ਜ਼ਿਆਦਾ ਚਿੱਟੇ।
ਸੋਹਣੇ ਲੱਗਦੇ।
ਵਾਓ,
ਆਹ ਨਜ਼ਾਰਾ ਵੇਖਣ ਵਾਲਾ ਕਿਤੇ।
ਐ ਲੱਗਦਾ ਜਿੱਦਾਂ ਰਾਜੇ ਮਹਾਰਾਜਿਆਂ ਦਾ ਮਹਿਲ ਹੁੰਦਾ ਹੈ।
ਵੈਸੇ ਨਾ ਇੰਨੀ ਜ਼ਿਆਦਾ ਬੱਦਲ ਵਧੀਆ।
ਜਿਸ ਤਰ੍ਹਾਂ ਇੱਥੇ ਵੀ ਇੱਕ ਦੁਨੀਆ ਵੱਸਦੀ ਹੈ। ਕਿੰਨੇ ਸੋਹਣੇ ਲੱਗਣ ਡੇ।
ਬੰਦੇ ਘਰੇ ਬੈਠੇ ਬੈਠੇ ਝਾਟਾ ਝੂਟਾ ਮਾਰਦੇ।
ਹਾਂ, ਆਉਂਦੇ ਆ ਵੀ ਇਹੀ ਕੰਮ ਤੇ ਜਾਂਦੇ ਆ ਵੀ। ਨਿੱਕੀਆਂ ਨਿੱਕੀਆਂ ਸੀਟਾਂ ਉੱਤੇ ਵੀ ਸਾਨੂੰ ਪਰੇਸ਼ਾਨ ਕਰਨ ਡੇ। ਮੈਂ ਤੇ ਪ੍ਰਭ ਨੇ ਸੋਚਿਆ ਵੀ ਕੁਝ ਖਾਂਦੇ ਆ, ਪਰ ਹਾਲਾਤ ਕੁਛ ਇਦਾਂ ਦੇ ਬਣ ਗਏ, ਤੁਹਾਨੂੰ ਮੈਂ ਦਿਖਾਉਣੀ ਆ। ਆ ਕੁਛ ਵੀ ਲਵੋ 400 ਦਾ। ਇੰਨੇ ਤੇ ਪੋਹੇ ਦਾ ਪੈਕਟ ਨਹੀਂ 400 ਦਾ ਆਉਂਦਾ।
USD dollar 5 dollar ਦਾ, ਮਤਲਬ ਕੁਛ ਵੀ ਲੈ ਲਓ 5 ਡਾਲਰ ਦਾ ਇਹਨਾਂ ਚ, ਇੰਡੀਅਨ 400 ਰੁਪਏ। ਇਹ ਬਣਾਉਣਾ ਕਿੰਨਾ ਕਿੰਨਾ ਵਾ, ਇੰਨੀਆਂ ਨਹੀਂ ਹੋਣੀਆਂ ਇੰਡੀਅਨ ਇਹ ਚੀਜ਼ਾਂ।
ਆ ਮੈਗੀ ਅਸੀਂ 20 ਦੀ 11 ਰੁਪਈਆਂ ਦੀ ਮੈਗੀ ਲਿਆ ਕੇ ਖਾ ਲਈਦੀ ਆ। 60 ਦਾ ਪੈਕਟ ਪੋਹੇ ਦਾ ਆਉਂਦਾ, ਨਿਊਡਲ ਐ ਤੇ ਆ ਕੁਛ ਵੀ ਲਓ 200 ਦਾ, ਮਤਲਬ ਆ ਪੀਣ ਪੂਣ ਵਾਲਾ ਕੁਛ ਵੀ ਤੁਸੀਂ ਲੈਂਦੇ ਜੇ 200 ਦਾ। ਤੇ ਪ੍ਰਭ ਨੇ ਇੱਕ ਫੈਸਲਾ ਲਿਆ, ਕੈਂਸਲ। ਪਾਣੀ ਪੀ ਲਿਆ ਸੀ।
ਹਾਂ, ਪਹਿਲੇ
ਨਾਲੇ ਵੈਸੇ ਵੀ ਜਿਹੜੀ ਮੇਰੇ ਚਾਰ ਦੀਆਂ ਪਰੌਂਠੀਆਂ ਚਾਰ ਨਾਲ ਖਾਧੀਆਂ ਸੀ, ਉਹ ਭੁੱਖ ਨਹੀਂ ਲੱਗਣ ਦਿੰਦੀ ਹੈ।
ਤੇ ਨਿਕਲੇ ਮਸਾਂ ਚੜਾਈਆਂ ਚੜ੍ਹ ਚੜ੍ਹ ਕੇ।
ਸ਼ੁਕਰ ਆ ਇੱਥੇ ਨਹੀਂ ਖਾ ਰਹੇ, ਧੁੱਪ 'ਚ ਖਾ
ਥੋੜਾ ਨਾ ਠੰਡਾ ਜਿਹਾ ਵਾ, ਏਸੀ ਲੱਗੇ ਵੈਸੇ। ਬਾਹਰ ਭਾਵੇਂ ਜ਼ਰੂਰ ਧੁੱਪ ਹੋਏਗੀ, ਬਾਹਰ ਜ਼ਰੂਰ ਧੁੱਪ ਹੋਣੀ ਆ ਇੱਧਰ।
ਤਿੰਨ ਤੇ ਤਿੰਨ ਤੇ ਮਿਲਣਾ ਆਂਦੇ।
ਹੈਂ? ਕੀ?
ਤਿੰਨ ਤਿੰਨ ਉੱਧਰ।
ਅੱਛਾ, ਆਪਣੇ ਲਗਜ਼, ਸੱਚ ਲਗਜ਼ ਲੈਣਾ, ਮੈਨੂੰ ਚੇਤਾ ਭੁੱਲ ਗਿਆ।
ਹਾਂ, ਤਿੰਨ ਤਿੰਨ ਤੇ ਤਿੰਨ ਉਹ ਜੋ ਵੀ ਬਣਿਆ ਹੁੰਦਾ ਉਹਦੇ ਤੇ ਤਿੰਨ ਤੇ।
ਅੱਛਾ, ਠੀਕ ਹੈ, ਸੋਹਣਾ ਬਣਿਆ ਹੋਇਆ ਯਾਰ ਏਅਰਪੋਰਟ ਸੋਹਣਾ ਹੈ। ਐ ਜਿੰਨੀ ਦਿੱਲੀ ਰੌਣਕ ਸੀ ਨਾ, ਓਨੀ ਨਾ ਇੱਥੇ ਰੌਣਕ ਨਹੀਂ ਹੈਗੀ।
ਇਹ ਵੀ ਛੋਟਾ ਹੋਣਾ, ਇੱਧਰ ਵੀ ਆ ਜਾਓ।
ਅੱਛਾ, ਹਾਂ ਚਲੋ। ਆਹ ਵੀ ਪੌੜੀਆਂ ਦਾ ਬੜਾ ਜੱਬ ਹੁੰਦਾ ਏ।
ਧਿਆਨ ਨਾਲ ਥੱਲੇ।
ਪਤਾ ਮੈਨੂੰ ਇਹ ਆ ਚੱਕ, ਇੱਥੇ ਆਉਣਾ ਵਾ ਲਗਜ਼।
ਸਮਾਨ ਲੈਣ ਲੱਗੇ ਅਸੀਂ, ਭੀੜ ਬਹੁਤ ਜ਼ਿਆਦਾ ਲੱਗੀ ਇੱਥੇ ਪਈ, ਵਾਰੀ ਸਾਡੀ ਲੱਗਦਾ ਠਹਿਰ।
ਉਹ ਕਹਿੰਦੇ 3 ਨੰਬਰ ਬੈਲਟ ਆ ਨਾ ਜਿਹੜੀ, ਉਹ ਖਰਾਬ ਹੋ ਗਈ ਏ ਤੇ ਤਾਂ ਕਰਕੇ 5 ਤੇ ਹੀ ਆਉਣ ਡਿਆ ਸਾਰਿਆਂ ਦਾ, ਤਾਂ ਕਰਕੇ ਨਹੀਂ ਤੇ ਉੱਧਰ।
ਅੱਛਾ, ਕੋਈ ਨੀ, ਸਾਡਾ ਵੀ ਆ ਹੀ ਜਾਊ, ਫਿਰ ਲੱਭ ਲੈਨੇ।
ਹਾਂ, ਆਪਣਾ ਬੈਗ ਇੱਥੇ
ਮਿਲ ਗਿਆ ਜਦੋਂ ਸਾਰਾ ਖਾਲੀ ਹੋ ਗਿਆ ਸੀ।
ਇਹ ਆਪਣਾ ਬੈਗ ਭਲਾ ਕਦੋਂ ਆਇਆ ਲਾਸਟ ਤੇ?
ਮਸਾਂ ਹੀ ਬੈਗ ਆਇਆ ਸਾਡਾ।
ਭਲਾ ਕਿਉਂ? ਕਿਉਂਕਿ ਅਸੀਂ ਪਹਿਲਾਂ ਚੜੇ ਤੇ ਆਪਣਾ ਬੈਗ ਉਹਨਾਂ ਨੇ ਕਿਹਾ ਤੁਹਾਨੂੰ ਕਿੱਧਰ।
ਹਾਂ, ਮਸਾਂ ਹੀ ਆਇਆ।
ਹਾਏ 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 ਹਾਏ, ਸੇਕ ਓਏ, ਸੇਕ ਓਏ, ਸੇਕ ਓਏ।
ਹਾਏ ਸੇਕ, ਬਾਹਰ ਆ ਕੇ ਐ ਲੱਗਾ ਵੀ ਸੂਰਜ ਦੇ ਸਾਹਮਣੇ ਆ ਗਏ ਹੁੰਨੇ।
ਲੋਕਾਂ ਦੇ ਤੇ ਲੈਣ ਆ ਗਏ ਆ ਤੇ ਸਾਨੂੰ ਤੇ ਟੈਕਸੀ ਕਰਨੀ ਪੈਣੀ ਆ। ਉਹ
ਵਾਓ, ਬੜਾ ਵੱਡਾ ਏਅਰਪੋਰਟ ਆ ਵਾਲਾ ਤੇ।
ਮੈਨੂੰ ਲੱਗਦਾ ਉਹ ਲੈ ਗਏ ਰੇੜੀਆਂ ਰੂੜੀਆਂ ਅੱਗੇ ਆ ਉਹ।
ਕਲੀਨ ਏਰੀਆ, ਕਲੀਨ ਪਾਰਕਾਂ ਬਣੀਆਂ ਇੱਥੇ।
ਜਿਹੜਾ ਆਟੋ ਆ ਨਾ ਰਮਨ, ਉਹਨੇ ਤੇ ਵੈਸੇ ਕਿਉਂਕਿ ਇੱਥੇ ਹੈਗਾ 15-16 ਕਿਲੋਮੀਟਰ ਦੂਰ ਆ ਇੱਥੋਂ।
ਹਾਂ। ਹਾਂ, ਉਹਨੇ ਨਹੀਂ ਜਾਣਾ, ਟੈਕਸੀ ਕਰਨੀ ਪੈਣੀ।
ਹਾਂ, ਟੈਕਸੀ ਕਰਨੀ।
ਚਲੋ।
ਆਟੋ ਦਾ 350 ਤੇ ਕਹਿੰਦੇ ਟੈਕਸੀ ਦਾ 700 ਤੇ ਟਾਈਮ ਓਨਾ ਹੀ ਲੱਗਣਾ ਹੈ।
ਹੁਣ ਇਹ ਨਾ ਕਿ ਉੱਥੇ ਕੰਜੂਸ ਬੜੇ ਆਪਾਂ, ਉਹ ਪੈਸੇ ਬਚਾਉਣੇ ਚਾਹੀਦੇ ਜਿੱਥੇ ਬਚਦੇ ਆ, ਸਿੱਧੀ ਗੱਲ ਆ।
ਆਹੀ ਆਟੋ ਕਰਾ ਲਿਆ ਮੈਂ, ਕੋਈ ਗੱਲ ਨਹੀਂ, ਵੇਖ ਤੇ ਜਾਵਾਂਗੇ ਇੱਧਰ ਉੱਧਰ।
ਕੋਈ ਗੱਲ ਨਹੀਂ, ਆਟੋ 'ਚ ਜਾਣ ਵਾਲੇ ਬੰਦੇ ਹੈਗੇ, ਇੰਨਾ ਸਾਨੂੰ ਹਾਈ ਫਾਈ ਕੰਮ ਨਹੀਂ ਚਾਹੀਦਾ ਟੈਕਸੀ ਟੁਕਸੀ ਵਾਲਾ।
ਤੇ ਆਟੋ 'ਚ ਚੱਲੇ ਹੁਣ ਆਪਾਂ ਤੇ ਇਹਨੇ ਸਮਾਨ ਚੁੱਕ ਲਿਆ ਸਾਡਾ। ਇੱਥੇ ਕਿਤੇ ਸਾਡਾ ਆਟੋ ਲੱਗਾ ਹੋਣਾ ਹੈ, ਆਪਣਾ ਹੀ ਆ ਕਿ। ਬਹਿ ਗਏ ਆਪਾਂ ਆਟੋ ਦੇ ਵਿੱਚ।
ਜਾਣਾ ਸ਼ੋਪ ਦਾ ਹੁਣ ਸਿੱਧਾ ਉੱਥੇ।
ਵੈਸੇ ਨਾ ਠੰਡੀ ਠੰਡੀ ਹਵਾ ਪੈਣ ਡਈ, ਵਧੀਆ ਲੱਗਣ ਡਿਆ ਆਟੋ ਦੇ ਵਿੱਚ।
ਹਵਾ ਵੀ ਬੜੀ ਵਧੀਆ ਫਰੈਸ਼, ਕਿਉਂਕਿ ਅਸੀਂ ਪਿੱਛੋਂ ਸਵੇਰ ਦੇ ਏਸੀ 'ਚ ਬੈਠੇ ਹਾਂ, ਹੁਣ ਬਾਹਰ ਵੀ ਥੋੜੀ ਬਾਹਰ ਦੀ ਹਵਾ ਵੀ ਲੈਣੀ ਚਾਹੀਦੀ ਹੈ।
ਸਹੀ ਗੱਲ ਆ। ਤੇ
ਰੁਕੋ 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 ਰੁਕੋ। ਹਾਂ,
ਬਾਕੀ ਚਲੋ ਆਟੋ ਵੀ ਦੀ ਸਵਾਰੀ ਵੀ ਕਦੀ ਕਦੀ ਕਰ ਲੈਣੀ ਚਾਹੀਦੀ ਹੈ ਵੈਸੇ, ਬੜਾ ਵਧੀਆ ਲੱਗਦਾ ਹੈ।
ਬੜੀ ਕੀਤੀ ਪਹਿਲਾਂ ਮੈਂ ਬੜੀ, ਉਦੋਂ ਵੀ ਅੰਮ੍ਰਿਤਸਰ ਉਤਰਦੇ ਰਹੇ ਆ ਤੇ ਛਾੜੇ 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 ਉੱਧਰ ਬਹਿ ਕੇ ਜਿੱਧਰ ਮਰਜ਼ੀ ਜਾਓ ਛਾੜੇ।
ਹਾਂ, ਤੇ ਸਾਡਾ ਹੁੰਦਾ ਕਚਹਿਰੀ ਕਚਹਿਰੀ ਕਚਹਿਰੀ, ਬੀ ਬਲਾਕ ਬੀ ਬਲਾਕ। ਪਹੁੰਚ ਗਏ ਆ ਤੇ ਹੁਣ ਅਸੀਂ ਲੱਭਣ ਡੇ ਆ ਹੋਟਲ, ਠੀਕ ਆ।
ਆ ਬੈਗ ਦਾ ਕੰਮ ਹੋ ਗਿਆ ਜੀ, ਹੋਟਲ ਲੱਭਣੇ ਗਿਆ, ਲੱਭਿਆ ਵਾ, ਬਸ ਜਾਣਾ ਆ।
ਬੈਗ ਟੁੱਟ ਗਿਆ ਆ, ਹੁਣ ਨਵਾਂ ਲੈਣਾ ਹੀ ਪੈਣਾ ਆ।
ਮੈਨੂੰ ਲੱਗਦਾ ਉਹ ਆ ਸਾਹਮਣੇ ਲੱਗਾ।
ਤੇ ਹੁਣ ਹੋਟਲ ਲੱਭਣ ਡੇ ਆ। ਬਹੁਤ 1 ਕਿਲੋਮੀਟਰ ਤੇ ਹੀ ਤੇ ਆਟੋ ਵਾਲਾ ਆਂਦਾ ਕੋਈ ਨੀ ਤੁਰ ਕੇ ਚੱਲ ਜਾਓ, ਵੀ ਨਾ ਮੇਰਾ ਕੋਈ ਬਹਾਨਾ ਨਾ ਤੁਹਾਡਾ। ਤੇ
ਨਾ ਤੁਸੀਂ ਮੈਨੂੰ ਕਹੋ ਤੇ ਮੈਂ ਇਹ ਕੋਈ ਗੱਲ ਨਹੀਂ, ਤੁਰ ਕੇ ਚੱਲਣ ਵਾਲਾ ਤੁਹਾਨੂੰ।
ਉਹੀ ਨਾ, ਤੇ ਹੁਣ ਆਪਾਂ ਚੱਲੇ ਆ, ਤੁਰੇ ਜਾਣ ਡੇ ਆ ਤੇ ਹੋਟਲ ਪਹੁੰਚ ਕੇ ਵੇਖਦੇ ਮਿਲਦਾ ਕਿੰਨੇ ਕੁ ਦਾ ਮਿਲਦਾ, ਸਸਤਾ ਜਿਹਾ ਲੈਣਾ ਕੋਈ। ਉਹ ਹੋਟਲਾਂ ਚੋਂ ਪੁੱਛ ਲਿਆ, ਹੁਣ ਪ੍ਰਭ ਇਹਦੇ ਚ ਗਏ ਆ ਪੁੱਛਣ ਵਾਸਤੇ, ਵੇਖੋ ਕੀ ਬਣਦਾ ਆ। ਮੈਂ ਕੋਈ ਸਸਤਾ ਜਿਹਾ ਲੈਨੇ ਇੱਥੇ ਕੀ ਆ, ਮਾੜਾ ਜਿਹਾ ਇੱਕ ਦਿਨ ਰਹਿਣਾ, 2 ਦਿਨ ਤੇ ਚੱਲ ਜਾਣਾ ਇਹਨੇ। ਮੈਂ ਕਿਹਾ ਵੀ ਕੀ ਕਰਨੇ ਆ, ਰੋਟੀ ਪਾਣੀ ਤੇ ਦੇਣਾ ਨੀ ਵਿੱਚ ਇਹਨਾਂ ਨੇ, ਦੇਣਾ ਤੇ ਫਿਰ ਵੀ ਬ੍ਰੇਕਫਾਸਟ ਹੀ ਆ, ਨਾਲੇ ਸੌਣਾ ਹੀ ਆ ਇੱਥੇ ਕੀ। ਪਹੁੰਚ ਗਏ ਆਪਾਂ ਹੋਟਲ ਦੇ ਵਿੱਚ, ਪਹਿਲਾਂ ਰੂਮ ਵੇਖਣ ਲੱਗੇ ਆ, then ਆਪਾਂ ਡਿਸਾਈਡ ਕਰਨਾ ਵੀ ਆਪਾਂ ਕਿਹੜੇ ਰੂਮ 'ਚ ਰਹਿਣਾ। ਵਧੀਆ ਆ ਵੈਸੇ, ਵਧੀਆ ਚੇਅਰਾਂ ਦਿੱਤੀਆਂ ਸਾਨੂੰ ਬਹਿਣ ਵਾਸਤੇ। ਚੱਲ ਬਹਿਣ ਵਾਸਤੇ ਦਿੱਤੀਆਂ ਤੇ ਸਹੀ, ਬਾਅਦ ਚ ਭਾਵੇਂ ਰੂਮ ਪਸੰਦ ਨਾ ਆਵੇ ਤੇ ਨਿਕਲ ਨਿਕਲ ਹੀ ਜਾਈਏ ਇੱਥੋਂ, ਪਹਿਲਾਂ ਤੇ ਦਿੱਤੀਆਂ।
ਇੱਥੇ ਸੌਂ ਸਕਦਾ। ਨਹੀਂ ਨਹੀਂ, ਆਊਗਾ ਰੂਮ ਪਸੰਦ ਆਉਣਾ ਕਿਉਂ ਨਹੀਂ।
ਪ੍ਰਭ, ਅਸਲ 'ਚ ਗੱਲ ਇਹ ਆ ਵੀ ਕੱਲ ਵੀ ਸਾਰਾ ਦਿਨ ਇਦਾਂ ਨਿਕਲ ਜਾਣਾ, ਅਸੀਂ ਕੀ ਕਰਨਾ ਹੈ?
ਨਹੀਂ, ਆਪਣਾ ਕਾਲਾ ਮਾਲ ਵੈਸੇ ਚੜਾ ਨਾ ਹੀ ਬਾਂਸ ਜੇ ਨਿਕਲੇ, ਐਵੇਂ ਬੜਾ ਸੋਹਣਾ ਬਣਾਇਆ ਨਾ ਹੋਟਲ, ਬੜਾ ਸੋਹਣਾ।
ਕੋਈ ਨਹੀਂ ਵਿਖਾਉਣੇ ਤਾਂ।
ਸਿਰਫ ਹੋਟਲਾਂ ਦੀਆਂ ਗੱਲਾਂ। ਵੈਸੇ ਮੈਂ ਇੱਕ ਚੀਜ਼ ਵੇਖੀ ਆ ਸ਼ਹਿਰ ਦੀ ਨਾ, ਸਫਾਈ ਬਹੁਤ ਆ।
ਸੂਰਤ ਵਾਲਿਓ, ਸਹੀ ਗੱਲ ਆ, ਇੰਨੀ ਸਫਾਈ ਇੱਥੇ, ਮੈਨੂੰ ਵਿਚਲਾ ਤੇ ਪਤਾ ਨਹੀਂ, ਪਰ ਜਿਹੜੇ ਰੋਡ ਤੇ ਅਸੀਂ ਆਏ ਆ ਨਾ, ਇੰਨੀ ਸਫਾਈ ਕੋਈ ਕਹਿਣ ਦੀ ਗੱਲ।
ਹੂੰ, ਬਹੁਤ ਜ਼ਿਆਦਾ ਸਫਾਈ ਆ। ਹੋਟਲ ਵਗੈਰਾ ਵੀ ਮਤਲਬ ਇੰਨੇ ਮਹਿੰਗੇ ਨਹੀਂ ਹੈਗੇ, ਠੀਕ ਠੀਕ ਜਿਹੇ ਹੀ ਆ ਤੇ ਸਫਾਈ ਬਹੁਤ ਆ ਹੋਟਲਾਂ ਦੀ।
ਹਾਂ,
ਹੁਣ ਰੂਮ ਵੇਖ ਲਈ, ਸੋਰੀ ਸੋਰੀ, ਲਿਫਟ ਰੂਮ ਦਿਖਾਏ
ਹੁਣ ਵੇਖਣ ਚੱਲੇ ਆਪਾਂ ਰੂਮ ਡਿਸਾਈਡ ਰੂਮ ਵੇਖ ਆਈਏ।
ਭਾਜੀ ਹੁਣੇ ਸਾਨੂੰ ਦਿਖਾਉਣਗੇ ਰੂਮ ਇੱਧਰ।
ਹਾਂ,
ਕਿੰਨਵੇਂ ਫਲੋਰ 'ਤੇ ਹੈ ਸਰ?
7 पे है और थर्ड पे है, 7 नंबर फ्लोर।
7th ਔਰ ਥਰਡ ਤੇ, ਠੀਕ ਹੈ।
ਲੈ ਅੱਜ ਲਿਫਟ ਤੇ ਲੱਗੀ ਹੁੰਦੀ।
ਚਲੋ ਲਿਫਟ ਤੇ ਲੱਗੀ, ਕੋਈ ਗੱਲ ਨਹੀਂ। ਪਤਾ ਨਹੀਂ ਲੱਗਣ ਡਿਆ ਜਾਣ ਦੀ ਵੈਸੇ, ਤਿੰਨ ਤੇ ਚਲ ਗਈ।
ਕੰਫਰਟੇਬਲ।
ਉਹ ਲਿਖਿਆ
ਸਾਡੇ ਫਲੈਟਾਂ ਵਾਲੀ ਤੇ ਬਹੁਤ ਅੰਤਰੀ ਲਿਫਟ ਹੈ।
ਲੱਗਦਾ ਕਿਸੇ ਹੋਰ ਦੀ ਬੈਲ ਮਾਰ ਕੇ ਚਲ ਗਿਆ, ਖੋਲੇ ਨਾ।
ਬਾਹਰ ਨਿਕਲੇ ਸਾਡੇ ਨਾ ਚਪੇੜੇ ਥਪੜੇ ਜੜਦੇ ਜੜਦੇ।
ਜੱਟ ਹਾਂ।
ਉਹੀ ਹੈ ਨਾ ਹੁਣ। ਬੜਾ ਭੀੜਾ ਜਿਹਾ ਹੋਇਆ ਯਾਰ ਇੱਧਰ।
ਹੁਣ ਭੀੜੇ ਨੂੰ ਅਸੀਂ ਕੀ ਕਰਨਾ ਹੈ?
ਲੱਗਾ ਲੱਗਾ ਹੀ ਨਹੀਂ ਲੱਗਦਾ, ਮੈਨੂੰ ਲੱਗਦਾ ਬੰਦੇ ਨੂੰ ਭੁਲੇਖਾ ਲੱਗ ਗਿਆ। ਉਹ ਮੇਰਾ ਵੇਖ ਲਈਏ ਆਪਾਂ ਨੂੰ ਘੜੀ ਆਰਾਮ ਕਰਨਾ, ਇੰਨੀ ਦੂਰੋਂ ਆਏ ਆ ਤੇ ਵਿਖਾ ਲਾਂਗੇ 301।
ਤੇ ਉਹੀ ਆ।
ਲੈ ਜੀ, ਮੈਂ ਕਿਤੇ ਚਾਕਲੇਟ ਵੀ ਰੱਖੀ ਪਾਉ।
ਤੇ ਹੁਣ ਦੂਸਰਾ ਵੇਖ ਲਈਏ।
ਹੂੰ
ਜੀ ਕੋਈ ਵੀ ਲੈ ਲਓ।
ਹੂੰ ਇੱਧਰ ਪ੍ਰਾਈਵੇਟ ਰੂਮ ਨੇ ਸਾਰੇ।
ਹੁਣ ਸੁਪੀਰੀਅਰ ਵੇਖਣ ਚੱਲੇ ਆ, ਸੁਪੀਰੀਅਰ।
704।
ਉਹ ਵੇਖਦੇ ਕਿੱਦਾਂ ਦਾ।
Superior, superior, superior.
ਠੀਕ ਹੀ ਆ ਵੀ, ਸੇਮ ਸੇਮ ਜਿਹਾ ਹੀ ਆ, ਹਨਾ?
ਹਾਂ, ਕੋਈ ਫਰਕ ਨਹੀਂ ਇੰਨਾ ਹੈਗਾ, ਠੀਕ ਹੀ ਹੈ।
डिफरेंस तो है ही है आप।
ਕਿਆ ਡਿਫਰੈਂਸ ਹੈ?
ਉਹ ਸਾਹਮਣੇ ਟ੍ਰੇਨ ਜਾਣ ਡਈ।
ਟ੍ਰੇਨ ਜਾਣ ਦੀ ਉਧਰ, ਹੋਰ ਕੀ ਆ, ਟ੍ਰੇਨ ਦੇਖ ਲਾਂਗੇ ਉੱਥੋਂ, ਫਿਰ ਉੱਥੋਂ ਵੀ ਟ੍ਰੇਨ ਦੇਖ ਜਾਣੀ ਹੈ।
नहीं, उसमें भी ट्रेन दिख।
ਉੱਥੋਂ ਟ੍ਰੇਨ।
ਨਹੀਂ, ਠੀਕ ਆ, ਵਧੀਆ ਆ ਇਹ।
ਹੂੰ
ਹਾਂ, ਕੋਈ ਗੱਲ ਨਹੀਂ। ਲੋ ਵੀ ਆਪਾਂ ਰੂਮ ਸੈਟ ਕਰ ਲਿਆ 6720 ਵਾਲਾ, ਤੇ ਇਹ ਵੀ ਮਾੜਾ ਨਹੀਂ ਕੁਛ ਆ। ਇਹਨਾਂ ਨੇ ਕਬੜ ਦਿੱਤੀ ਆ, ਵੈਸੇ ਤੇ ਕਬੜ 'ਚ ਐਡਾ ਕੋਈ ਕੰਮ ਨਹੀਂ ਹੈਗਾ, ਪਰ ਫਿਰ ਵੀ ਆ ਤੁਹਾਨੂੰ ਪਤਾ ਹੀ ਆ ਬਾਥਰੂਮ। ਤੇ ਇਹਨਾਂ ਦੀ ਗੱਲ ਦੱਸਦੀ ਤੁਹਾਨੂੰ, ਇਹਨਾਂ ਨੇ ਸਾਨੂੰ ਫਰਿੱਜ ਦਿੱਤੀ ਆ। ਇੱਧਰ ਪ੍ਰਭ ਆ ਫਰਿੱਜ ਦਿੱਤੀ ਆ ਜਿਹੜੀ, ਇਹਦੇ ਵਿੱਚ ਆ ਕੋਲਡ ਡਰਿੰਕਾਂ ਤੇ ਦਿੱਤੀਆਂ ਸਾਨੂੰ।
ਹੂੰ ਆਹੋ, ਇਹ ਵੀ ਬੜਾ।
ਹੁਣ ਇਹ ਨਹੀਂ ਪਤਾ ਵੀ ਇਹ ਪੀਣੀ ਹੈ ਕਿ ਨਹੀਂ, ਕਿਤੇ ਪੀਣ ਤੇ ਪੈਸੇ ਨਾ ਪਾ ਦੇਣੇ, ਅਸੀਂ ਡਰਦੇ ਪੀਣ ਨਹੀਂ ਡੇ।
ਇਹ ਪੈਸੇ ਪੈਣੇ ਆਪਾਂ ਨੂੰ ਪੱਕਾ ਪਤਾ।
ਤੇ ਆ ਇਹਨਾਂ ਨੇ ਆ ਜਿਹੜਾ ਦਿੱਤਾ, ਨਾਲੇ ਰੇਟ ਲਿਖ ਕੇ ਲਾਏ ਆ। ਤੇ ਮੈਂ ਇਹ ਨਾ ਵੀ ਖਾਈਏ ਤੇ ਅੰਦਰ ਇੱਕ ਇੱਕ ਚੀਜ਼ ਦਾ ਰੇਟ ਪਤਾ ਨਾ। 6700 ਤੇ ਅੱਗੇ ਦਿੱਤਾ, ਡਿਨਰ ਵੀ ਮੁੱਲ ਦਾ ਕਰਨਾ, ਸਾਰਾ ਕੁਝ ਲੰਚ ਮੁੱਲ ਦਾ ਕਰਨਾ, ਤੇ ਇਹਨਾਂ ਦਾ
ਪਾਣੀ ਵੀ ਭਰਾਵਾ, ਪਾਣੀ ਵੀ ਮੁੱਲ।
ਉਹੀ ਨਾ ਸਾਰਾ ਕੁਝ। ਤੇ ਆਹ ਕੌਫੀ ਦਿੱਤੀ ਹੈ ਆ ਵੀ ਕੌਫੀ ਬਣਾ ਕੇ ਪੀਓ ਜਿੱਦਾਂ ਮਰਜ਼ੀ। ਹੁਣ ਇਹ ਵੀ ਨਹੀਂ ਪਤਾ ਵੀ ਇਹਨਾਂ ਨੇ ਪੈਸਿਆਂ ਦੀ ਦਿੱਤੀ ਆ ਕਿ ਇਦਾਂ। ਹੁਣ ਇਹਨਾਂ ਨੂੰ ਫੋਨ ਕਰਕੇ ਪੁੱਛਣਾ ਪੈਣਾ ਵੀ ਭਾਜੀ ਜਿਹੜਾ ਸਮਾਨ ਰੱਖਿਆ ਵਾ ਇਹ ਖਾ ਪੀ ਸਕਦੇ ਆ ਕਿ ਬਸ ਵੇਖ ਹੀ ਸਕਦੇ ਆ?
ਇਹ ਵੇਖ ਹੀ ਸਕਦੇ ਹੋ, ਉਹਨੇ ਕਹਿਣਾ ਤੁਸੀਂ ਵੇਖ ਹੀ ਸਕਦੇ ਹੋ।
ਤੇ ਆਹ ਵੇਖੋ, ਤੁਹਾਨੂੰ ਆਜੋ, ਅਸੀਂ ਆਏ ਆ ਸੂਰਤ, ਤੇ ਤੁਹਾਨੂੰ ਸੂਰਤ ਦਾ ਸ਼ਾਮਾਂ ਦਾ ਵਿਊ ਆ ਜੇ।
ਆਹੋ,
ਸੜਕ ਆ, ਘੱਟਾ ਮਿੱਟੀ, ਪਰ ਇੱਕ ਗੱਲ, ਸਿਟੀ ਬਹੁਤ ਜ਼ਿਆਦਾ ਕਲੀਨ, ਇੰਨੀ ਕਲੀਨ ਸਿਟੀ ਆ ਨਾ ਕੋਈ ਕਹਿਣ ਦੀਆਂ ਗੱਲਾਂ।
ਬਹੁਤ ਸੋਹਣੀ, ਸਾਫ ਸੁਥਰੀ ਬਹੁਤ ਆ।
ਹਾਂ, ਸਾਫ ਸੁਥਰੀ, ਕਲੀਨ।
ਹੂੰ ਅਸੀਂ ਵੀ ਥੱਕ ਧੋ ਕੇ ਚਲੋ।
ਤੇ ਆਹ ਸ਼ੀਸ਼ਾ ਮਿਲਿਆ ਮੈਨੂੰ ਮੇਕਅਪ ਕਰਨ ਵਾਸਤੇ।
ਚਲੋ ਠੀਕ ਹੈ, ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਜਰੂਰ ਵੇਖਿਓ।
ਆਏ ਕਿਉਂ ਆ ਤੁਹਾਨੂੰ ਦੱਸਦੇ ਆ ਅਗਲੇ ਵਲੌਗ 'ਚ।
ਇਹ ਅਸੀਂ ਨੈਕਸਟ ਵਲੌਗ 'ਚ ਦੱਸਾਂਗੇ।
ਫਿਰ ਹੁਣ ਇਹਦਾ ਤਾਂ ਸਸਪੈਂਸ ਮਰ ਜਾਣਾ।
ਹਾਂ,
ਤੇ ਇਹ ਤੁਹਾਨੂੰ ਅਗਲੇ ਵਲੌਗ 'ਚ ਕੀ ਕਰਨ ਆਏ ਆ ਤੇ ਕਿੱਦਾਂ ਸਾਰਾ ਹਿਸਾਬ ਕਿਤਾਬ ਸਾਰਾ ਕੁਝ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ, ਠੀਕ ਹੈ।
ਜਰੂਰ ਵੇਖਿਓ। ਸਾਰਿਆਂ ਨੂੰ ਬਾਏ, ਟਾਟਾ, ਲਵ you ਸਾਰਿਆਂ ਨੂੰ।